ਉਹ ਇਹ ਕਿਤਾਬ ਜਿਨ੍ਹਾਂ ਨੇ ਆਪਣੇ ਨਿਆਣੇ ਬਚਾਉਣੇ ਹੈ, ਹਾਈਲੀ ਇੰਟਲੈਕਚੁਅਲ ਜਿਹਨਾਂ ਕੇ ਬਣ ਗਏ ਹੈ, ਅਤੇ ਜਿਹਨਾਂ ਨੂੰ ਦੱਸਣਾ ਪੰਜਾਬ ਕੇ ਇਸ ਮਾ ਜਿਹੜਾ ਪੰਜਾਬ ਦਿੱਲੀ ਤੋਂ ਲੈ ਕੇ ਪਿਸ਼ਾਵਰ ਤੱਕ ਹੈ, ਉਹ ਪੰਜਾਬ ਹੈ, ਸ਼ੰਭੂ ਅੰਮ੍ਰਿਤਸਰ ਵਾਲਾ ਪੰਜਾਬ ਨਹੀਂ। ਮੇਰੇ ਵਰਗੇ ਨਕਸ਼ਾ ਬਣਾ ਕੇ ਬੈਠ ਜਾਓ, ਛੋਟਾ ਜਿਹਾ ਜੋ ਸ਼ੰਭੂ ਅੰਮ੍ਰਿਤਸਰ ਵਾਲਾ ਪੰਜਾਬ ਹੈ, ਪੰਜਾਬ ਤਾਂ ਉਹ ਹੈ ਬਹੁਤ ਬੜਾ। ਸੋ ਇਹ ਕਿਤਾਬ ਜ਼ਰੂਰ ਭਾਈ ਆਪਣੇ ਨਿਆਣਿਆਂ ਨੂੰ ਪੜ੍ਹਾਇਓ। ਤਾਂ ਇਹਦਾ ਨਾਂ ਬੰਦੇ ਦਾ ਮੁਹੰਮਦ ਹਸਨ ਮਿਰਾਜ, ਬਹੁਤ ਸ਼ਾਨਦਾਰ ਕਿਤਾਬ ਹੈ। ਇਸ ਮਾ ਪੰਜਾਬ ਕੇ ਸਟੇਸ਼ਨਾਂ, ਰੇਲ ਗੱਡੀ, ਇਤਿਹਾਸ ਵਿੱਚ ਲੋਕ ਧਾਰਾ ਕਮਾਲਾਂ ਕਰੀਆਂ ਬੰਦੇ ਨੇ। ਇਹ ਬੰਦਾ ਜਿਹੜਾ ਲੰਡਨ ਰਹਿ ਰਿਹਾ ਅਤੇ ਕਿਤਾਬ ਭਾਈ ਜ਼ਰੂਰ ਪੜ੍ਹਨ ਵਾਲੀ। ਤਾਂ ਮੈਂ ਅੱਜ ਆਇਆ ਉਰੇ ਕਿਉਂਕਿ ਨੇ ਜਿੰਨੀਆਂ ਵੀ ਕਿਤਾਬਾਂ ਲਿਖੀਆਂ ਨੇ ਪੰਜਾਬ ਕੀ ਰੂਹ ਨਾਲ ਜੁੜੀ ਵੀਆਂ ਕਿਤਾਬਾਂ, ਊਂ ਤਾਂ ਬਹੁਤ ਕਿਤਾਬ ਛਪ ਰਹੀਆਂ ਅਤੇ ਕੂੜਾ ਕਬਾੜ ਵੀ ਮੇਰੇ ਵਰਗੇ ਲਿਖੀ ਜਾ ਰਹੇ ਅਤੇ ਵਿਕ ਰਿਹਾ। ਅਤੇ ਅਸਲ ਮਾ ਜਿਹੜੇ ਮਾਲਵੇ ਕੇ ਜਿੰਨੇ ਵੀ ਬਰਾੜ ਹੈ ਜਾਂ ਸਿੱਧੂ ਨੇ, ਸਾਰੇ ਅਸਲ ਮਾ ਜੈਸਲਮੇਰ 'ਤੇ ਆਏ ਵੇ, ਅਤੇ ਜੈਸਲਮੇਰ 'ਤੇ ਆਣੇ ਕਰਕੇ ਰਾਜਪੂਤੀ ਰ- ਪਰੰਪਰਾ ਇਹਨਾਂ ਕੀ ਪੁਰਾਣੀ ਜੈਸਲਮੇਰ ਜੁੜੀ, ਇਸ ਕਰਕੇ ਇਹਨੇ ਕਪੂਰੇ ਬਰਾੜ ਕੀ ਜਿਹੜੀ ਆ ਜਰਨੈਲ ਸਿੰਘ ਚਿੱਤਰਕਾਰ ਹੋਏ ਆ, ਉਹ ਤਾਂ ਚਲੇ ਗਏ ਦੁਨੀਆ ਦੇ ਪਿੱਛੇ ਆਪਣੇ ਕੈਨੇਡਾ ਵਿੱਚ, ਉਹਨਾਂ ਨੇ ਬਣਾਇਆ ਤਾ। ਉੱਪਰ 'ਤੇ ਸਾਰਾ ਸਿੱਖੀ ਸਰੂਪ ਵਾਲਾ ਜਿਹੜੀ ਦਾੜਾ ਹੈ ਉਹ ਰਾਜਪੂਤ ਰਵਾਇਤ ਮਾ ਇਸ ਤਰ੍ਹਾਂ ਹੋਏ ਤਾਂ ਉਹ ਬਣਾਇਆ। ਬਹੁਤ ਵਧੀਆ ਥਮੇ ਜੇ ਗੁਰਦਾਸ ਮਾਨ ਨੂੰ ਗਦਾਰ ਕਹਿੰਦੇ ਦਲੇਰੀ ਕਰਾਂ ਤਾਂ ਉੱਥੇ ਵੀ ਖੜੋ ਫਿਰ, ਜਿੱਥੇ ਉਹ ਥਾਰੇ ਗੁਰੂ ਸਾਹਿਬ ਕੀ ਬਾਣੀ ਨੂੰ, ਬੋਲੀ ਨੂੰ ਸ਼ਰੇਆਮ ਰੱਦ ਕਰ ਰਹੇ ਹੈ, ਉੱਥੇ ਤਾਂ ਕੁਸਕਦਾ ਨਹੀਂ ਕੋਈ ਜਾ ਕੇ, ਅਤੇ ਫੇਸਬੁੱਕ ਪਰ ਹੀਰੋ ਬਣੇ ਵੇ ਮੇਰੇ ਵਰਗੇ। ਲੈ ਜੀ, ਪਿੱਛੇ ਜਿਹੇ ਪੰਜਾਬ ਮਾ ਬਹੁਤ ਬੜੀ ਮੁਹਿੰਮ ਚਲੀ ਇੱਕ ਨਹੀਂ ਵੀ ਗੁਰਦਾਸ ਮਾਨ ਗਦਾਰ ਹੈ, ਬਾਕੀ ਸਭ ਬੇਕਾਰ ਹੈ। ਅਤੇ ਗੁਰਦਾਸ ਮਾਨ ਨੇ ਜੋ ਕਿਹਾ ਤਾਂ ਹਿੰਦੀ ਕੀ ਹਮਾਇਤ ਕਰੀ ਤੀ, ਗੁਰਦਾਸ ਮਾਨ ਨੇ ਜੋ ਕਿਹਾ ਆਪਾਂ ਰੱਦ ਕਰਤਾ। ਗੁਰਦਾਸ ਮਾਨ ਕਿਹਾ, ਮੈਂ ਤਾਂ ਕਹਾ ਜਿਹੜਾ ਵੀ ਮਾਨ ਮੂਨ ਮਾਨ ਹੈ, ਪਤਾ ਨਹੀਂ ਬੇਈਮਾਨ ਪਤਾ ਨਹੀਂ ਕੌਣ ਹੈ, ਕਿਸੇ ਪੱਲੇ ਕੁਛ ਨਹੀਂ ਹੈਗਾ। ਗੁਰਦਾਸ ਮਾਨ ਨਾ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਆਪਾਂ ਉਸਕਾ ਕਿਹਾ ਸਾਰਾ ਕੁਛ ਰੱਦ ਕਰਤਿਆ, ਮੈਂ ਵੀ ਰੱਦ ਕਰਿਆ। ਪਰ ਸਵਾਲ ਤਾਂ ਇਹ ਹੈ ਵੀ ਹਮੇਂ ਅੱਜ ਕੱਲ੍ਹ ਸਕੂਲਾਂ ਮਾ ਦਾਖਲੇ ਕੇ ਦਿਨ ਚੱਲ ਰਹੇ ਹੈ ਅਤੇ ਬੜੇ ਸਰਦਾਰ ਹੈ ਜਿਹੜੇ ਆਪਣੇ ਆਪ ਨੂੰ ਅਣਖੀ ਫੇਸਬੁੱਕ 'ਤੇ ਬਹੁਤ ਨਾਅਰੇ ਲਾਈ ਜਾਂ ਨਹੀਂ। ਅਤੇ ਮੈਂ ਇੱਕ ਨਾ ਚੰਗਿਆੜਾ ਵੀ ਲਿਖਿਆ ਤਾਂ ਤੁਹਾਨੂੰ ਉਹਦੇ ਦੋ ਲਾਈਨਾਂ ਸੁਣਾਵਾਂ ਇਸਕੀ। ਕਹਿੰਦਾ ਵੀ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਲਈ ਸਿਰ ਵੱਢਣ ਦਾ ਐਲਾਨ ਹੈ, ਗੁਰੂ ਦੀ ਬੇਅਦਬੀ ਕਰਨ ਵਾਲਿਆਂ ਲਈ ਸਿਰ ਵੱਢਣ ਦਾ ਐਲਾਨ ਹੈ, ਗੁਰੂ ਦੀ ਬੋਲੀ ਬੋਲਣ 'ਤੇ ਸਕੂਲ ਕਰਦਾ ਜੁਰਮਾਨੇ ਦਾ ਫਰਮਾਨ ਹੈ। ਕਹਿੰਦਾ ਦਾਖਲੇ ਲਈ ਗੁਰੂ ਕੇ ਸਿੱਖਾਂ ਨੇ, ਦਾਖਲੇ ਲਈ ਗੁਰੂ ਕੇ ਸਿੱਖਾਂ ਨੇ ਹੱਥ ਬੰਨ੍ਹ ਕੇ ਲਾਈਨ ਲਗਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਕਹਿੰਦਾ ਜਿਸ ਦੇ ਨਿਆਣਿਆਂ ਨੂੰ ਪੰਜਾਬੀ 'ਚ ਗਿਣਤੀ ਨਹੀਂ ਆਉਂਦੀ ਉਹ ਤਾਂ ਵੱਡਾ ਸਰਦਾਰ ਹੈ, ਜਿਸ ਦੇ ਨਿਆਣਿਆਂ ਨੂੰ ਪੰਜਾਬੀ 'ਚ ਗਿਣਤੀ ਨਹੀਂ ਆਉਂਦੀ ਉਹ ਤਾਂ ਵੱਡਾ ਸਰਦਾਰ ਹੈ, ਜਿਹੜਾ ਹਿੰਦੀ ਦੀ ਹਮਾਇਤ ਕਰਦਾ ਉਹ ਗੁਰਦਾਸ ਮਾਨ ਦਾ ਗੱਦਾਰ ਹੈ। ਜੱਟ ਦੇ ਪੁੱਤ ਨੇ ਘਰ ਦੇ ਮੱਥੇ 'ਤੇ ਊਧਮ ਸਿੰਘ ਦੀ ਥਾਂ ਜਨਰਲ ਡਾਇਰ ਦੀ ਬੋਲੀ ਖਣਵਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਪੰਜਾਬ ਦੇ ਵਿੱਚ ਗੁਰੂ ਸਾਹਿਬ ਕੇ ਨਾਂ ਪਰ ਸਕੂਲ ਹੈ ਅਤੇ ਉਸੇ ਗੁਰੂ ਸਾਹਿਬ ਦੀ ਬੋਲੀ ਬੋਲਣ 'ਤੇ ਜੁਰਮਾਨਾ ਕਰਦਾ ਸਕੂਲ, ਇਹ ਮਰ ਜਾਣਾ ਹਮਾਰਾ। ਪਟਿਆਲੇ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੇ ਨਾਂ ਪਰ ਸਕੂਲ ਹੈ, ਹਜ਼ਾਰਾਂ ਨਿਆਣੇ ਪੜ੍ਹਦੇ ਆ ਉੱਥੇ, ਪੰਜਾਬੀ ਬੋਲਣ ਵਿੱਚ ਜੁਰਮਾਨਾ ਕਰਦਾ। ਫਿਰ ਉਹ ਕੌਣ ਹੋਏ ਜੇ ਗੁਰਦਾਸ ਮਾਨ ਗੱਦਾਰ ਹੈ? ਬਹੁਤ ਵਾਰੀ ਮੁੱਦਾ ਮੈਂ ਕਰਿਆ ਪਰ ਨਹੀਂ ਕੁਛ ਦਾ ਬੜੇ ਬੜੇ ਵਿਦਵਾਨ ਫਲਾਣਾ, ਮੈਂ ਕਹਿੰਦਾ ਸਹੀ ਹੈ ਥਵੇਂ ਬੰਦੇ ਵੀ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਅਤੇ ਹਿੰਦੀ ਕਾ ਰੌਲਾ ਪੈ ਰਿਹਾ, ਦੱਖਣ ਨੇ ਤਾਂ ਸਾਰਾ ਕੁਛ ਬੰਦ ਕਰਤਿਆ। ਮੈਂ ਯਾਰ ਪੰਜਾਬ ਮਾ ਜਿਹੜੇ ਭਈਏ ਰਹਿ ਰਹੇ ਵੀਹ ਪੱਚੀ ਪੱਚੀ ਸਾਲ ਤੇ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪੰਜਾਬੀ ਕਿਉਂ ਨਹੀਂ ਬੋਲਦੇ? ਉਹ ਕਹਿੰਦਾ ਉਰੇ ਸਾਰੇ ਹਿੰਦੀ ਬੋਲਾਂ।
ਭਈਆ ਦੋ ਕਿਲੋਮੀਟਰ ਦਿਖ ਜਾਏ ਬੰਦਾ ਹਿੰਦੀ ਵਾਲਾ ਪਹਾੜਾ ਪੜ੍ਹੇਗਾ, ਇਹ ਕੈਸੇ ਲਗਾਇਆ ਭਈਆ, ਇਹ ਅੱਛੇ ਉਹ ਟਮਾਟਰ ਕੈਸੇ ਲਗਾਏ। ਸੋ ਉਹਨਾਂ ਸਮੇਂ ਦੇ ਵਿੱਚ ਮੈਂ ਅੱਜ ਕਿਤਾਬਾਂ ਕੀ ਦੁਕਾਨ ਕੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਕੇ ਸਾਹਮਣੇ ਭੱਜੀ ਕਿਤਾਬ ਘਰ ਹੈ ਬਾਈ, ਭੱਜੀ ਗੁਰਪ੍ਰੀਤ ਸਿੰਘ ਮੇਰੀ ਗੈਲ ਹੈ। ਉਰੇ ਮੈਂ ਆਇਆ ਤਾਂ ਕਿਤਾਬਾਂ ਹੈ ਬਹੁਤ ਸ਼ਾਨਦਾਰ, ਬੱਚਿਆਂ ਨੂੰ ਪੜ੍ਹਾਉਣੇ ਕੀ ਯਾਰ ਸ਼ਬਦ ਹੈ ਜਿਹੜਾ ਗੁਰੂ ਸਾਹਿਬ ਨੇ ਮੈਨੂੰ ਦੇ ਦਿੱਤਾ, ਉਸ ਬਿਨਾਂ ਹਮਾਰੀ ਕੋਈ ਮੁਕਤੀ ਨਹੀਂ। ਗੁਰਮੁਖੀ ਜਿਹੜੀ ਹੈ ਹਮਾਰੀ ਸਾਰਾ ਹੈ, ਹੋਰਾਂ ਦਾ ਮੁੱਦਾ ਇਹ ਹੈ ਨਾ, ਉਹਨਾਂ ਕੀ ਬੋਲੀ ਹੋਰ ਹੈ ਤੇ ਧਰਮ ਕੀ ਬੋਲੀ ਹਮਾਰਾ ਤਾਂ ਗੁਰੂ ਸਾਹਿਬ ਨੇ ਜੋ ਸ਼ਬਦ ਦਿੱਤਾ ਮੈਨੂੰ ਗੁਰਮੁਖੀ ਵਿੱਚ ਦਿਆ ਤੇ ਗੁਰਮੁਖੀ ਗਈ ਨਹੀਂ ਹਮੇ ਗਏ, ਹਮਾਰਾ ਨਿਸ਼ਾਨ ਮਿਟ ਜਾਣਾ। ਸੋ ਅੱਜ ਕਿਤਾਬਾਂ ਦੀਆਂ ਬਾਤਾਂ ਕਰਨੇ ਵਾਸਤੇ ਔਰ ਮੈਂ ਥਾਰੀ ਗੈਲ ਆਇਆ, ਬਾਈ ਗੁਰਪ੍ਰੀਤ ਸਿੰਘ ਮੇਰੀ ਗੈਲ ਹੈ, ਇਹਨਾਂ ਨਾਲ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ। ਸੋ ਇਸੀ ਦੁਕਾਨ ਪਰ ਹਮੇ ਆਏ ਤੇ ਕਿਤਾਬਾਂ ਬਹੁਤ ਵਧੀਆ, ਇਹਨੇ ਕਿਤਾਬ ਮੇਲਾ ਵੀ ਲਾਇਆ ਤਾਂ ਕਿਤਾਬ ਮੇਲਾ ਯੂਨੀਵਰਸਿਟੀ ਕੇ ਲੱਗਿਆ ਤੇ ਲੱਖਾਂ ਰੁਪਏ ਕਿਤਾਬ ਵਿਕੀ। ਗੁਰਪ੍ਰੀਤ, ਕਿੰਨੀ ਕਿਤਾਬਾਂ ਵਿਕੀਆਂ ਐਤਕੀ?
ਤਿੰਨ ਲੱਖ ਦੀ ਸੇਲ।
ਤਿੰਨ ਲੱਖ ਦੀਆਂ?
ਹੂੰ।
ਤਾਂ ਹੀ ਠੰਡੀ ਕੌਫੀ ਪਿਲਾ ਰਿਹਾ ਤਾ ਤੇ ਤਿੰਨ ਲੱਖ ਕੀ ਕਿਤਾਬਾਂ ਵਿਕੀਆਂ। ਅੱਛਾ, ਇਹ ਜਿਹੜੀਆਂ ਇਹ ਕਿਤਾਬਾਂ ਇੱਕ ਖਾਸ ਕਰਕੇ ਨਾ ਇੱਕ ਛਾਪੀਆਂ ਭੁਝੰਗੀ ਪ੍ਰਕਾਸ਼ਨ ਹੈ ਅੰਮ੍ਰਿਤਸਰ ਤੇ ਹੈ ਨਾ?
ਹਾਂਜੀ ਹਾਂਜੀ।
ਇਹਨਾਂ ਕੀ ਕਿਤਾਬਾਂ, ਅੱਛਾ ਬਾਤ ਨਹੀਂ ਮੈਂ ਕਿਤਾਬਾਂ की ਬਾਤ ਕਰ ਰਹੇ, ਪੰਜਾਬੀ ਬਾਤ ਕਰ ਰਹੇ ਹਾਂ। ਸਿਰਫ ਚਾਹ ਪਿਲਾਏਗਾ ਭੱਜੀ ਮੈਨੂੰ, ਪਕੌੜੀਆਂ ਖਿਲਾਏਗਾ ਤੇ ਬਰਫੀ ਵੀ ਖਿਲਾ ਦੇਗਾ, ਹੋਰ ਕੁਝ ਨਹੀਂ ਹੈਗਾ।
ਬਰਫੀ
ਵੀ ਹਮੇਂ ਕਿਤਾਬਾਂ ਕੀ ਤਾਂ ਕਰ ਰਹੇ ਵੀ ਬਹੁਤ ਸ਼ਾਨ। ਅੱਛਾ ਭਾਜੀ, ਕਿਤਾਬ ਪਹਿਲੀ ਕਿਤਾਬ ਕੇ ਬਾਰੇ ਮੈਂ ਦਸ ਕੋਈ ਚਾਨਣਾ ਪਾਤਾ ਹੈ, ਪੜ੍ਹੀ ਕਿ ਨਹੀਂ?
ਪੜ੍ਹੀ ਹੈ।
ਇਸ ਕਿਤਾਬ ਕੀ ਖਾਸੀਅਤ ਕਿਆ ਹੈ?
ਮੈਂ ਠੇਠ ਪੰਜਾਬੀ ਦੀ ਕਿਤਾਬ ਪਹਿਲੀ ਕਿਤਾਬ ਹੈ।
ਹੂੰ।
ਮਤਲਬ ਜਿਹੜੇ ਇਹ 'ਚ ਮੁਹਾਰਨੀ ਵਰਤੀ ਗਈ ਹੈ ਸ਼ੁਰੂ ਤੋਂ, ਮਤਲਬ ਜਿਵੇਂ ਅੱਖਰ ਜਿਵੇਂ ਆ ਊੜਾ ਊਠ, ਉੱਲੂ, ਇਹ ਪੁਰਾਣੇ ਮਤਲਬ ਜਿਹੜੇ ਵੀ ਵਰਤੇ ਗਏ ਪੁਰਾਣੇ ਸ਼ਬਦ ਵਰਤੇ ਗਏ ਜਿਹੜੇ ਮਤਲਬ ਅੱਜ ਕੱਲ੍ਹ ਦੇ ਹਾਂ ਠੇਠ ਹੈ, ਉਹ ਪੀੜ੍ਹੀ ਨੂੰ ਪਤਾ ਹੀ ਨਹੀਂ ਹੈਗੇ।
ਖੋਲ ਕੇ ਦਿਖਾ ਮਾੜਾ ਚੰਗਿਆੜਾ। ਠੇਠ ਹੈ। ਬਈ ਆਪਣੇ ਨਿਆਣਿਆਂ ਨੂੰ ਜਿੰਨੇ ਪੜ੍ਹਾਉਣਾ ਨਾ, ਇਹ ਕਿਤਾਬ ਦੇ ਵਿੱਚ ਪੰਜਾਬ ਕੀ ਪੂਰੇ ਕੀ ਬਾਤਾਂ ਹੈ।
ਹੂੰ। ਤੇ ਇਹ ਤੋਂ ਬਾਅਦ ਆ ਜਾਂਦੀ ਹੈ ਮੁਹਾਰਨੀ ਸਿੱਖਣ ਵਾਸਤੇ ਛੋਟੇ ਜਵਾਕਾਂ ਨੂੰ।
ਹੂੰ। ਮੁਹਾਰਨੀ ਵੀ ਨਾ ਮੈਂ ਦੇਖਿਆ ਜਿਹੜੇ ਦਿੱਲੀ ਕੇ ਸਕੂਲ ਹੈ, ਦਿੱਲੀ ਵਾਲੇ ਸਿਲੇਬਸ ਹੈ ਪਨਘਟ,
ਹੂੰ ਹੂੰ।
ਉਰੇ ਮੈਂ ਨਾ ਇੱਕ ਰਾਜਪੁਰਾ ਸਕੂਲ ਹੈ, ਫੇਰ ਉਹੀ ਬਾਤ ਆ ਜਾ ਕਿ ਮਾਰੇ ਬੰਦੇ ਸਕੂਲਾਂ ਕੇ ਮੂਹਰੇ ਤਾਂ ਘੀਸੀਆਂ ਕਰਾਂ ਤੇ ਰਾਗ ਬੜੇ ਲਾਪਾਂ। ਸਕੂਲ ਦੇ ਵਿੱਚ ਨਾ ਉਹ ਲੱਗਿਆ ਵਾ ਤਾ ਆਪਣੇ ਕਿਆ ਤਾ, ਹਾਂ ਲਿੰਗ ਬਦਲੋ, ਤੇ ਉਸਕੇ ਵਿੱਚ ਕਿਆ ਤਾ ਪਤਾ, ਚੰਮ ਕਾ ਚਮੜੀ,
ਲਿੰਗ ਹੂੰ ਹੂੰ।
ਜਿਹੜਾ ਹੁੰਦਾ ਨੀ ਵੀ ਮਤਲਬ ਕਿ ਵੀ ਚੋਰ ਚੋਰ ਨਹੀਂ ਮੋਰ ਮੋਰ ਨਹੀਂ, ਤੇ ਉਹ ਕਹਿੰਦਾ ਵੀ ਮਤਲਬ ਕਿ ਚੰਮ ਕਾ ਚਮੜੀ, ਲੱਕੜ ਕਾ ਲੱਕੜੀ।
ਹੂੰ, ਮਰਦ ਦਾ ਔਰਤ
ਉਹ ਹੈਰਾਨ ਹੋ ਗਿਆ ਤੇ ਬੰਦੇ ਉੱਥੇ ਕੋਈ ਨਹੀਂ ਕੁਸਕਦਾ। ਉਹ ਸਕੂਲ ਦੀ ਅਸੀਂ ਮੀਟਿੰਗ ਦੇ ਵਿੱਚ ਗਏ ਸੀਗੇ, ਉੱਥੇ ਮੈਮ ਨੂੰ ਮਿਲੇ ਤੇ ਉਹ ਕਹਿੰਦੀ ਤੁਹਾਡਾ ਬੇਟਾ ਬਹੁਤ ਜ਼ਿਆਦਾ ਹਾਈ ਇੰਗਲਿਸ਼ ਬੋਲਦਾ। ਸੋ ਇਹ ਕਿਤਾਬ ਭਾਈ ਬਹੁਤ ਕਮਾਲ ਹੈ। ਇਸਕੇ ਵਿੱਚ ਜਿਹੜਾ ਠੇਠ ਮੈਂ ਵੀ ਪੜ੍ਹੀ ਹੈ ਕਿਤਾਬ ਕੀ ਪਹਿਲਾਂ, ਤੇ ਇਸ ਕਿਤਾਬ ਕੀ ਸਭ ਤੋਂ ਬੜੀ ਖਾਸੀਅਤ ਹੈ ਇਸ ਵਿੱਚ ਨਾ ਸਾਰਾ ਪੰਜਾਬ ਹੈ,
ਮਤਲਬ ਇਕੱਲੇ ਜਵਾਕਾਂ ਨੂੰ ਲੈ ਕੇ ਨਹੀਂ, ਮਤਲਬ ਹੋਰ ਹਾਂ ਵੱਡੀ ਉਮਰ ਵਾਲੇ ਪੜ੍ਹ ਸਕਦੇ ਨੇ।
ਠੇਠ ਮੇਖ ਬੇਰ ਬੇਲ ਜੇਬ ਬੇਸਣ। ਅੱਛਾ, ਇਸ ਮਾ ਇੱਕ ਹੋਰ ਵੀ ਹੈ, ਮੈਂ ਦੇਖਿਆ ਇਸ ਮਾ ਬੁਝਾਰਤਾਂ ਰੰਗ ਪੰਜਾਬ ਕੇ, ਤੁਸੀਂ ਦੱਸ ਦੇ ਮਾੜਾ ਜਿਹਾ, ਮੈਂ ਤਾਂ ਸਾਰੀ ਪੜ੍ਹ ਲਈ।
ਰੰਗ ਆ ਗਏ ਜਿਵੇਂ, ਜਿਵੇਂ ਆ ਰੰਗ ਆ ਗਏ,
ਹੂੰ।
ਕੱਦੂ ਰੰਗਾ,
ਰੰਗ ਦੱਸੀ ਕਿਹੜੇ ਕਿਹੜੇ ਹੈ?
ਲਾਲ, ਸੂਹਾ, ਰੱਤਾ, ਗੁਲਾਨਾਰੀ, ਸ਼ਰਬਤੀ, ਕਲੇਜੀ, ਗਾਜਰੀ, ਟਮਾਟਰੀ, ਉਨਾਬੀ, ਸੰਧੂਰੀ, ਸੰਤਰੀ, ਗੁਲਾਬੀ, ਸੰਦਲੀ, ਪਿਆਜੀ।
ਹੂੰ ਰੰਗ ਤੇ ਨਾ ਇੱਕ ਬਾਤ ਹੋਰ ਬਾਤ ਹੈ, ਮੈਂ ਤੈਨੂੰ ਸੁਣਾਵਾਂ। ਮੇਰੇ ਪਾਸ ਗੋਰਾ ਇੱਕ ਵਾਰ ਇੱਕ ਉਹ ਕਹਿ ਰਿਹਾ ਵਿਆਹ ਲੈ ਗਿਆ, ਮੈਨੂੰ ਕਹਾ ਯਾਰ ਥਾਰੇ ਉਰੇ ਇੰਨੇ ਰੰਗ ਹੈ, ਕਹਾ ਹਮਾਰੇ ਤਾਂ ਰੰਗ ਹੀ ਨਹੀਂ, ਇੱਕੋ ਦੋ ਰੰਗ ਹੈ। ਉਰੇ ਲਾਲ ਰੰਗ ਹੈ ਕਿੰਨੇ ਕੁ, ਟਮਾਟਰੀ, ਗਾਜਰੀ, ਮੈਂ ਤਾਂ ਬੋਲ ਰਿਹਾ ਗੁਲਾਨਾਰੀ ਫਲਾਣੇ। ਸੋ ਆਪਣੇ ਕੋਲ ਰੰਗ ਵੀ ਬਹੁਤ ਹੈ, ਜ਼ਿੰਦਗੀ ਰੰਗ ਵੀ ਬਹੁਤ ਹੈ।
ਇਹ ਤੋਂ ਬਾਅਦ ਜਿਵੇਂ ਸ ਕੱਦੂ ਰੰਗਾ, ਮੋਰ ਪੱਖੀਆ, ਅੰਗੂਰੀ, ਸੌਂਫੀਆ, ਨੀਲਾ, ਸਰਦਈ, ਜਾਮਣੀ, ਬੈਂਗਣੀ।
ਹੂੰ ਹੂੰ ਅੱਛਾ, ਇੱਕ ਬਾਤ ਹੋਰ ਵੀ ਹੈ, ਪੰਜਾਬ ਦੀਆਂ ਬੋਲੀਆਂ, ਪੰਜਾਬ ਕੇ ਦਰਿਆ, ਪੰਜਾਬ ਕੇ ਖਿੱਤੇ, ਸਾਰਿਆਂ ਕੇ ਬਾਰੇ ਮੈਂ ਇਸ ਕਿਤਾਬ ਦੇ ਵਿੱਚ ਜੋ ਵੇਰਵੇ ਦਏ ਵੇ ਹੈ ਲੋਕ ਕਹਾਣੀ ਕੇ ਬਾਰੇ ਮੈਂ, ਕਿਉਂਕਿ ਇਸ ਕਿਤਾਬ ਨੂੰ ਤਿਆਰ ਕਰਨੇ ਹਮਾਰੇ ਵਰਗਿਆਂ ਨੇ ਮਾੜਾ ਮੋਟਾ ਹਿੱਸਾ ਪਾਇਆ, ਪਰ ਮਾਨੂੰ ਜਿਹੜਾ ਹੈਗਾ ਹਾਈਲੀ ਇੰਟੈਲੈਕਚੁਅਲ ਬੰਦੇ ਆ, ਬੋਲੀਆਂ ਕੇ ਬਾਰੇ ਮੈਂ ਬਸ ਇੰਨੇ ਪਤਾ ਵੀ ਅੰਗਰੇਜ਼ੀ ਬੋਲੀ ਦੁਨੀਆ ਦੀ ਸਭ ਤੋਂ ਸ਼ਾਨਦਾਰ ਜ਼ੁਬਾਨ ਹੈ। ਜਿਹੜੀ ਬਾਗੜੀ ਬੋਲੀ ਹੈ ਉਹ ਵੀ ਜਿਹੜਾ ਹੈਗਾ ਪੰਜਾਬ ਕੇ ਹਿੱਸਿਆਂ ਦੀ ਬੋਲੀ ਹੈ। ਬਾਗੜੀ ਪੰਜਾਬ ਦੇ ਇਸ ਮੈਂ ਵੇਰਵੇ ਦੇ ਵੇ ਆ ਕਿਹੜੀ ਬੋਲੀ ਕਿੱਥੇ ਲੈ ਕਿੱਥੇ ਬੋਲੀ ਜਹਾ। ਬਾਗੜੀ ਪੰਜਾਬ ਦੇ ਦੱਖਣ 'ਚ ਰਾਜਸਥਾਨ ਲੱਗਦੇ ਬਾਂਗਰ ਦੇ ਖਿੱਤੇ 'ਚ ਬੋਲੀ ਜਾਂਦੀ ਹੈ। ਬੋਲੀ ਬੋਲਣ ਵਾਲੇ ਪੰਜਾਬ ਦੇ ਅੱਧ ਰੇਤੀਲੇ ਇਲਾਕੇ ਹਨੂਮਾਨਗੜ੍ਹ, ਗੰਗਾਨਗਰ, ਚੂਰੂ, ਝੁੰਝੁਨੂ, ਸਿਰਸਾ, ਫਤਿਹਾਬਾਦ, ਹਿਸਾਰ, ਭਵਾਨੀ, ਫਾਜ਼ਿਲਕਾ, ਮੁਕਤਸਰ ਤੇ ਬਹਾਵਲਪੁਰ ਜ਼ਿਲ੍ਹੇ 'ਚ ਵਸਦੇ ਨੇ। ਕੱਲ੍ਹ ਮੈਂ ਇੱਕ ਬਾਬੇ ਕੋਲ ਗਿਆ ਤਾਂ ਉਹ ਕਹਿ ਰਿਹਾ ਵੀ ਪੰਜਾਬ ਨੂੰ ਵੰਡ ਕੇ ਇਹਨਾਂ ਨੇ ਇਸ ਕਰਕੇ ਵੰਡਿਆ ਵੀ ਪੰਜਾਬ 'ਤੇ ਸਭ ਤੋਂ ਵੱਧ ਔਤਾ ਵੀ ਪੰਜਾਬ ਕਿਤੇ ਹਿੰਦੁਸਤਾਨ ਪਰ ਰਾਜ ਨਾ ਕਰੇ। ਇੰਨੇ ਟੁਕੜੇ, ਗੰਗਾਨਗਰ ਵੀ ਪੰਜਾਬੀ, ਮੈਂ ਪਿੱਛੇ ਗੰਗਾਨਗਰ ਰਹਿ ਕੇ ਆਇਆ। ਸੋ ਭਾਈ ਉਹ ਕਿਤਾਬ ਇੱਕ ਤਾਂ ਬਹੁਤ ਸ਼ਾਨਦਾਰ ਹੈ, ਆਪਣੇ ਨਿਆਣਿਆਂ ਨੂੰ ਜੇ ਪੜ੍ਹਾਉਣੀ ਹੈ ਚਿੜੀ। ਹਾਂਜੀ, ਹੋਰ ਦੱਸ ਦੇ ਕੋਈ ਖਾਸੀਅਤ ਪੰਜਾਬੀ ਕੇ ਵਾਸਤੇ ਇਸ ਤੇ ਵਧੀਆ ਕਿਤਾਬ ਈਬ ਤੱਕ ਜਿੰਨੇ ਵੀ ਕਹੇ।
ਰਿਸ਼ਤੇ ਨਾਤੇ ਆ ਗਏ, ਜਿਵੇਂ ਮਾਂ ਪਿਓ, ਜੰਮਣ ਵਾਲੇ ਪੜਦਾਦੇ, ਨਾਨਾ ਨਾਨੀ, ਭੂਆ ਫੁੱਫੜ।
ਹੂੰ
ਇਹ ਤੋਂ ਬਾਅਦ ਪੰਜਾਬ ਦੇ ਜਨੌਰ ਜਿਹੜੇ ਮਤਲਬ ਅਲੋਪ ਹੋ ਗਏ, ਜਿਵੇਂ ਹਰੀਅਲ, ਕਾਂ, ਕੋਸ਼, ਕੰਕਰੀ, ਕੋਇਲ, ਗੋਲਾ ਕਬੂਤਰ, ਕਮਾਦੀ ਕੁੱਕੜ, ਕਾਲੀ ਕਲੀਚੀ, ਗਟਾਰ।
ਹੂੰ ਯਾਰ ਥਾਰੇ ਨੇ ਇਹਨੂੰ ਪਤਾ ਕਲਮੇਟਾ ਕਿਹਨੂੰ ਕਹਾ? ਮੈਂ ਪਤਾ, ਮੈਂ ਦੱਸਾਂ ਕਲਮੇਟਾ ਤਾਂ ਸਾਨੂੰ, ਮੈਨੂੰ ਇਹ ਤੁਹਾਨੂੰ ਪਤਾ ਕਲਮੇਟਾ ਕੌਣ ਹੈ? ਜਿਹੜਾ ਸੱਸ ਕਾ ਜਵਾਈ ਹੈ, ਜਿਹੜਾ ਜਵਾਈ ਕਾ ਭਾਈ ਹੈ, ਉਹ ਸੱਸ ਕਾ ਕਲਮੇਟਾ ਹੈ। ਇਹ ਜਦ ਕਿਤਾਬ ਤਿਆਰ ਕਰ ਰਹੇ ਨਾ ਰਿਸ਼ਤਿਆਂ ਕੇ ਬਾਰੇ ਮੈਂ ਇੱਥੇ ਮੈਂ ਫਿਰ ਉਹ ਭਾਊ ਨੂੰ ਕਿਹਾ ਤੇਜੇ ਨੂੰ ਵੀ ਕਲਮੇਟਾ ਸ਼ਬਦ ਹੀ ਪਾਓ ਵੀ ਯਾਰ ਕਲਮੇਟਾ ਹੁੰਦਾ ਸੱਸ ਦੇ ਜਵਾਈ ਦਾ ਭਾਈ, ਸੱਸ ਦਾ ਕਲਮੇਟਾ। ਮਾਰੇ ਟੱਬਰ ਕਾ ਇੱਕ ਨਿਆਣਾ ਬੁੱਚੜਖਾਨੇ ਕੇ ਵਿੱਚ ਜਹਾ ਜਗ੍ਹਾ ਨਤੀਜੇ ਨਿਕਲੇ ਹੈ, ਹੈਨੀ ਗੁਰਦਾਸ ਮਾਨ ਗਦਾਰ ਵਾਲੀ ਲਹਿਰ ਦੇ ਵਿੱਚ।
ਹੂੰ ਹੂੰ ਇਕੱਤੀ ਮਾਰਚ ਨੂੰ।
ਤੇ ਉਹ ਕਹਿੰਦੇ ਵੀ ਆਹ ਗੁੱਡੀ ਆਪਣੀ ਫਸਟ ਆਈ ਹੈ ਇੱਕ ਸਕੂਲ ਮਾ ਤੇ ਹੀ ਛੇਵੀਂ ਦੇ ਵਿੱਚ ਹਮੇਂ ਬੈਠੇ ਤੇ ਸਾਰੇ ਕੁਦਰਤੀ ਮੈਂ ਕਿਆ ਕਰਿਆ, ਮੈਂ ਕਿਹਾ ਵੀ ਉਹ ਜਿਹੜਾ ਤੇਰੇ ਇੱਧਰ ਖੱਬੇ ਪਾਸੇ ਨਹੀਂ ਉਹ, ਮੈਂ ਕਿਹਾ ਉਹ ਖੱਬੇ ਪਾਸੇ ਨੂੰ ਮੈਂ ਕਿਹਾ ਫੜਾਈ।
ਹੂੰ ਹੂੰ
ਅੱਗੇ ਤਾਂ ਕੁੜੀ ਜਿਹੜੀ ਸਾਰੇ ਸਕੂਲ ਮੈਂ ਫਸਟ ਆਈ, ਮੈਨੂੰ ਕਹਿ ਰਹੀ ਵੀ ਖੱਬਾ ਪਾਸਾ ਕਿਹੜਾ, ਨਾ ਉਹਨੂੰ ਖੱਬੇ ਕਾ ਪਤਾ ਨਾ ਸੱਜੇ ਕਾ ਪਤਾ। ਹਾਂਜੀ।
ਇਹ ਤੋਂ ਬਾਅਦ ਤੋਲ ਤੇ ਮਿਣਤੀ।
ਹੂੰ
ਜ਼ਮੀਨ ਕਿਵੇਂ ਮਾਪੀਏ? ਦੋ ਕਦਮਾਂ ਦੀ ਜਿਵੇਂ ਕਰਮ ਹੁੰਦੀ ਹੈ, ਇੱਕ ਵਰਗ ਦੀ ਕਰਮ ਸਰਹਾਈ, ਨੌ ਸਰਹਾਈਆਂ ਦਾ ਮਰਲਾ ਹੁੰਦਾ, ਵੀਹ ਮਰਲਿਆਂ ਦੀ ਕਨਾਲ, ਚਾਰ ਕਨਾਲਾਂ ਦਾ ਵਿੱਘਾ, ਦੋ ਵਿੱਘਿਆਂ ਦੀ ਕਮਾਲ।
ਤੂੰ ਤੋਲ ਮਿਣਤੀ ਕੀ ਸੁਣਾਵਾਂ ਤੈਨੂੰ।
ਮੈਂ ਜਾ ਰਿਹਾ ਬੱਸ ਦੇ ਵਿੱਚ ਬੈਠਿਆ ਅਤੇ ਇੱਕ ਮੁੰਡਾ ਬੈਠਿਆ ਤਾ। ਮੈਂ ਕਿਹਾ ਤੂੰ ਕਿੱਧਰ ਗਿਆ? ਬਠਿੰਡੇ ਦੇ ਆ। ਮੈਂ ਕਿੱਥੇ ਜਾ ਰਿਹਾ? ਕਹਿ ਰਿਹਾ ਚੰਡੀਗੜ੍ਹ ਜਾ ਰਿਹਾ। ਮੈਂ ਕਿਆ ਕਰਾ? ਕਰ ਐਮ ਟੈਕ ਕਰ ਰਿਹਾ। ਐਮ ਟੈਕ ਤੈਨੂੰ ਤਾਂ ਗਿਣਤੀ ਮਿਣਤੀ ਵਾਲੇ ਇੰਜੀਨੀਅਰ ਹੋ ਸੀ। ਮੈਂ ਕਿਹਾ ਅੱਛਾ। ਮੈਂ ਕਿਹਾ ਯਾਰ ਇੱਕ ਸਵਾਲ ਪੁੱਛਣਾ ਤੈਨੂੰ। ਕਹਿੰਦਾ ਪੁੱਛੋ। ਮੈਂ ਕਿਹਾ ਅੱਠ ਸੌ ਅਠਾਸੀ ਮਾ ਤੇ ਜੇ ਸੱਤ ਸੌ ਅਠਾਸੀ ਘਟਾ ਦਾ ਪਿੱਛੇ ਕਿੰਨੇ ਬਚੇ? ਅੱਗੇ ਤੇ ਮੈਨੂੰ ਪਤਾ ਕਹਿ ਰਿਹਾ, ਕਹਿੰਦਾ ਅੱਠ ਸੌ ਅਠਾਸੀ ਕਿੰਨੇ ਹੋਆ ਕਿ ਗੁਰਦਾਸ ਮਾਨ ਕਿਤਾਬ ਹੈ। ਠੀਕ ਹੈ, ਦੱਬੀ ਚੱਲੋ ਖੜਾ। ਹਾਂਜੀ ਲੈ ਵੀ ਇੱਕ ਮਿੰਟ ਇੱਕ ਮਿੰਟ ਲੈ ਵੀ ਇਹ ਕਿਤਾਬ ਲੈਣੀ ਹੈ ਭੁਜੰਗੀ ਪ੍ਰਕਾਸ਼ਨ ਕਾ ਪਤਾ ਗਿਆ ਉਰੇ ਤੇ ਮਿਲ ਜੇਗੀ ਨਾ ਆਪਣੀ ਦੁਕਾਨ ਪਰ ਤੇ ਪੰਜਾਬੀ ਯੂਨੀਵਰਸਿਟੀ ਕੇ ਸਾਹਮਣੇ ਬੈਠੇ ਆ ਮੈਂ, ਗੁਰਪ੍ਰੀਤ ਸਿੰਘ ਦੀ ਦੁਕਾਨ ਹੈ ਭੱਜੀ ਕਿਤਾਬ ਘਰ।
ਇਹ ਤੋਂ ਬਾਅਦ ਗੁਰ ਹੂੰ ਹੂੰ ਭੱਜ ਕੇ ਤੱਕ
ਇਹ ਕਿਤਾਬ ਜਿਹੜੀ ਆਪਣੇ ਨਿਆਣਿਆਂ ਨੂੰ ਆਪਣੇ ਕਾਰਾਂ ਗੱਡੀਆਂ, ਹਾਂ ਔਨਲਾਈਨ ਵੀ ਘਰੇ ਆ ਜਾਏਗੀ।
ਔਨਲਾਈਨ ਵੀ ਘਰੇ ਮੰਗਵਾ ਸਕਦੇ ਹੋ।
ਆਪਣਾ ਸਰਨਾਮਾ ਭੇਜ ਦਿਓ।
ਹੂੰ ਸਤਾਨਵੇਂ ਅੱਠ ਸੌ ਗਿਆਰਾਂ ਬਾਈ ਇੱਕ ਸੌ ਤਿਹੱਤਰ ਜਾਂ ਇੰਸਟਾਗ੍ਰਾਮ ਪੇਜ ਹੈ ਭੱਜੀ ਕਿਤਾਬ ਘਰ ਦੇ ਨਾਂ 'ਤੇ ਜੀ, ਜਾਂ ਸ਼ਾਪ ਨੰਬਰ ਸੱਤ ਹੈ ਯੂਨੀਵਰਸਿਟੀ ਦੇ ਸਾਹਮਣੇ, ਕਾਲੋ ਕੰਪਲੈਕਸ।
ਨੰਬਰ ਕਿੰਨਾ ਆਪਣਾ? ਜਿਹੜਾ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਗਿਆ ਭੱਜੀ ਕਿਤਾਬ ਘਰ। ਹੂੰ ਇਸ ਕਿਤਾਬ ਕੇ ਬਾਰੇ ਮੈਂ ਬਈ ਜਿਹੜਾ ਹੈਗਾ ਆਪਣੇ ਬਾਬਾ ਜਗਦੀਪ ਸਿੰਘ ਨੇ ਲਿਖਿਆ ਵਾ ਅਤੇ ਹਰਮਨਜੀਤ ਨੇ ਲਿਖਿਆ ਵਾ, ਚਰਨਜੀਤ ਸਿੰਘ ਤੇਜੇ ਨੇ ਲਿਖਿਆ ਵਾ, ਗੰਗਵੀਰ ਰਠੌਰ ਨੇ, ਮੇਰੇ ਵਰਗਿਆਂ ਨੇ ਮਾੜਾ ਮੋਟਾ। ਚਲੋ ਬਈ ਇੱਕ ਜਿਹੜਾ ਬਾਬਾ ਜਗਦੀਪ ਸਿੰਘ ਨੇ ਲਿਖਿਆ ਵਾ ਉਹ ਸ਼ਬਦ ਮੈਂ ਤੁਹਾਨੂੰ ਸੁਣਾਵਾਂ, ਬਹੁਤ ਕਮਾਲ ਹੈ। ਕਹਿੰਦਾ ਇੱਕ ਵਾਰ ਸਮੁੰਦਰੋਂ ਪਾਰ ਕਿਸੇ ਦੇਸ਼ ਦੇ ਇੱਕ ਬੋਧ ਮੰਦਰ ਵਿੱਚ ਚੌਂਕੜਾ ਮਾਰ ਕੇ ਬੈਠੇ ਕੋਲ ਇੱਕ ਬਾਲ ਬੋਧ ਭਿਕਸ਼ੂ ਆ ਕੇ ਬੋਲਿਆ, ਤੁਸੀਂ ਕਿਸ ਦੈਵੀ ਪੰਥ ਦੇ ਰਾਹੀ ਹੋ? ਤੁਸੀਂ ਕਿਸ ਦੈਵੀ ਪੰਥ ਦੇ ਰਾਹੀ ਹੋ? ਮੈਂ ਉਸ ਨੂੰ ਪੁੱਛਿਆ। ਉਹ ਤਾਂ ਮੈਂ ਮਗਰੋਂ ਦੱਸਾਂਗਾ, ਪਹਿਲਾਂ ਤੁਸੀਂ ਇਹ ਦੱਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਧਰਮੀ ਹਾਂ? ਕਹਿੰਦਾ ਜਿਵੇਂ ਤੁਸੀਂ ਬੈਠੇ ਹੋ ਉਵੇਂ ਧਰਮੀ ਬੈਠਦੇ ਨੂੰ ਬੋਲਿਆ। ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਦਾ ਉਸ ਬਾਲ ਦਾ ਉਸਤਾਦ ਆਇਆ ਤੇ ਬੋਲਿਆ, ਤੁਹਾਡੇ ਚੌਂਕੜੇ ਦਾ ਆਕਾਰ ਏਕਮਕਾਰ ਦੇ ਊੜੇ ਜਿਹਾ ਹੈ। ਕਿੰਨਾ ਚਿਰ ਮੈਂ ਆਪਣੇ ਚੌਂਕੜੇ ਵੱਲ ਦੇਖਦਾ ਰਿਹਾ। ਪਹਿਲੀ ਵਾਰ ਅਹਿਸਾਸ ਹੋਇਆ ਕਿ ਅਸੀਂ ਗੁਰਮੁਖੀ ਨਾਲ ਇੰਨਾ ਇੱਕਮਿੱਕ ਹੋ ਗਏ ਹਾਂ ਕਿ ਸਾਡੀਆਂ ਦੇਹਾਂ ਵਿੱਚ ਵੀ ਝਾਤੀਆਂ ਮਾਰਦੀ ਹੈ। ਅਸੀਂ ਦੁਨੀਆ ਦੀ ਸ਼ਾਇਦ ਪਹਿਲੀ ਤੇ ਇੱਕੋ ਕੌਮ ਹਾਂ ਜੋ ਰਬਾਬ ਅਤੇ ਖੰਡੇ ਦੀ ਰਵਾਨਗੀ ਸੰਗ ਵਹਿੰਦੇ ਸ਼ਬਦ ਵਿੱਚੋਂ ਪ੍ਰਗਟ ਹੋਈ ਹੈ ਤੇ ਸ਼ਬਦ ਨੇ ਇਸ ਦਾ ਮੂੰਹ ਮਾਂਦਰਾ ਸਵਾਰਿਆ ਹੈ। ਊੜਾ ਆੜਾ ਨਾਲ ਖੇਡਦਿਆਂ ਤੁਸੀਂ ਬਾਬੇ ਦੀ ਬਾਣੀ ਵਿੱਚ ਇਸ਼ਨਾਨ ਕਰਨਾ ਹੈ। ਹੱਥ ਪੈਰ ਸੁੱਚੇ ਕਰਕੇ ਇਹਨਾਂ ਅੱਖਰਾਂ ਕੋਲ ਆਓ। ਪੈਂਤੀ ਦੀ ਇਸ ਅਲੌਕਿਕ ਸੰਗਤ ਵਿੱਚ ਤੁਸੀਂ ਪਹਿਲੀ ਵਾਰ ਦਾਖਲ ਹੋਣ ਲੱਗੇ ਹੋ ਤਾਂ ਮੈਂ ਤੁਹਾਨੂੰ ਖੁਸ਼ ਆਮਦੀਦ ਆਖਦਾ ਹਾਂ। ਇਹ ਬਾਬੇ ਜਗਦੀਪ ਸਿੰਘ ਨੇ ਬਹੁਤ ਕਮਾਲ ਕੇ ਸ਼ਬਦ ਹੈ ਵੀ ਹੰਨੇ ਨੇ ਪਾਤਸ਼ਾਹੀ ਬੇਲਿਓਂ ਨਿਕਲਦੇ ਸ਼ੇਰ।
ਅਤੇ ਚੜ੍ਹਿਆ ਤਰੰਗ ਦਾ ਚੜ੍ਹਿਆ ਤਰੰਗ ਉਡਾਵੇ ਬਾਜ।
ਅਤੇ ਤੀਸਰੀ ਕਿਤਾਬ ਚੜ੍ਹੈ ਤਰੰਗ ਉਡਾਵੈ ਬਾਜ। ਤਿੰਨ ਕਿਤਾਬਾਂ ਜਗਦੀਪ ਸਿੰਘ ਨੇ ਲਿਖੀ ਵੀਆਂ, ਮੈਂ ਵੀ ਲਿਖੀ ਆ ਮਾੜਾ ਮੋਟਾ। ਅਤੇ ਪਰ ਮੈਨੂੰ ਜਦੋਂ ਕੋਈ ਪੁੱਛੇ ਕਰਾ ਵੀ ਅੱਜ ਕੇ ਸਮੇਂ ਕਿ ਜੇ ਕਿਸੇ ਨੇ ਸਾਹਿਤ ਪੜ੍ਹਨ ਦਾ ਬਾਬੇ ਜਗਦੀਪ ਸਿੰਘ ਆ, ਅਤੇ ਉਹਨੇ ਇਹ ਜਿਹੜੇ ਅੱਖਰ ਬਾਬੇ ਨੇ ਲਿਖੇ ਆ ਇਹ ਕਿਤਾਬ ਦੇ ਬਾਰੇ ਮੈਂ। ਸੋ ਇਹ ਕਿਤਾਬ ਜਿਨ੍ਹਾਂ ਨੇ ਆਪਣੇ ਨਿਆਣੇ ਬਚਾਉਣੇ ਹੈ, ਹਾਈਲੀ ਇੰਟਲੈਕਚੁਅਲ ਜਿਹਨਾਂ ਕੇ ਬਣ ਗਏ ਹੈ ਅਤੇ ਜਿਹਨਾਂ ਨੂੰ ਦੱਸਣਾ ਪੰਜਾਬ ਕੇ ਇਸ ਮਾ ਜਿਹੜਾ ਪੰਜਾਬ ਦਿੱਲੀ ਤੇ ਲੈ ਕੇ ਪਿਸ਼ਾਵਰ ਤੱਕ ਹੈ ਉਹ ਪੰਜਾਬ ਹੈ, ਸ਼ੰਭੂ ਅੰਮ੍ਰਿਤਸਰ ਵਾਲਾ ਪੰਜਾਬ ਨਹੀਂ। ਮੇਰੇ ਵਰਗੇ ਨਕਸ਼ਾ ਬਣਾ ਕੇ ਬੈਠ ਜਾਓ, ਛੋਟਾ ਜਿਹਾ ਜੋ ਸ਼ੰਭੂ ਅੰਮ੍ਰਿਤਸਰ ਵਾਲਾ ਪੰਜਾਬ ਹੈ, ਪੰਜਾਬ ਦਾ ਉਹ ਹੈ ਬਹੁਤ ਬੜਾ।
ਜ਼ਿਲ੍ਹਿਆਂ ਵਾਲਾ।
ਸੋ ਇਹ ਕਿਤਾਬ ਜ਼ਰੂਰ ਭਾਈ ਆਪਣੇ ਨਿਆਣਿਆਂ ਨੂੰ ਪੜ੍ਹਾਇਓ, ਕਿਉਂਕਿ ਗੁਰਮੁਖੀ ਦੇ ਬਾਰੇ ਵਿੱਚ ਬਾਬੇ ਜਗਦੀਪ ਨੇ ਲਿਖਿਆ, ਉਹ ਤੁਹਾਨੂੰ ਦੱਸਿਆ, ਇਸਕੀ ਬਹੁਤ ਸ਼ਾਨਦਾਰ ਮੂਰਤ ਹੈ। ਸੁਖਪ੍ਰੀਤ ਸਿੰਘ ਨੇ ਇਹ ਮੂਰਤ ਬਣਾਈ ਤੀ। ਹਮੇਂ ਫੱਟੀਆਂ ਪਰ ਲਿਖਿਆ ਕਰੇ। ਮੈਂ ਇੱਕ ਦਿਨ ਆਪਣੇ ਟੱਬਰ ਨੂੰ ਪੁੱਛ ਰਿਹਾ ਤਾ, ਫੱਟੀ ਲੈਣ ਚਲੇ, ਕਹਿੰਦਾ ਫੱਟੀ ਹੈ ਨਹੀਂ।
ਪਿੱਛੇ ਵੀ ਆ ਸੋਹਣਾ ਲਿਖਿਆ।
ਹੂੰ ਪੰਜਾਬ ਦਾ ਗੀਤ ਹਰਮਨਜੀਤ ਨੇ ਬਹੁਤ ਕਮਾਲ ਲਿਖਿਆ।
ਹਰਮਨ ਹਰਮਨਜੀਤ।
ਪੰਜਾਬ ਕਿਆ ਚੀਜ਼ ਹੈ ਵੀ ਹਰਮਨਜੀਤ ਨੇ ਲਿਖਿਆ ਵਾ, ਰੱਬ ਦਾ ਇੱਕ ਮੁਹੱਬਤੀ ਝਾਕਾ ਦੇਸ ਪੰਜਾਬ ਸਦਾਏ, ਜਿਸ ਦੇ ਥਲੀ ਦੁਆਬੇ ਪਰਬਤ ਗੁਰੂਆਂ ਦੇ ਵਰਸਾਏ। ਇਸ ਪੰਜਾਬੇ ਪਾਣੀ ਆਇਆ ਧਰਤ ਪਈ ਸ਼ਰਮਾਏ, ਰਸ ਤਰਿਆਉਤ ਫਿਰੀ ਸਭ ਥਾਈਂ ਸਭ ਨਗਰ ਹਰਿਆਏ। ਸਾਉਣ ਮਹੀਨੇ ਤੀਆਂ ਲੱਗੀਆਂ ਅੱਸੂ ਕਾਜ ਰਚਾਏ, ਲਹਿੰਗੇ ਦੇ ਵਿੱਚ ਹਾਣਦੀਆਂ ਨੇ ਥੱਬਾ ਥੱਬਾ ਵਲ ਪਾਏ। ਇਸ ਪੰਜਾਬ ਨੂੰ ਰੱਜ ਕੇ ਲੁੱਟਿਆ ਹਾਥੀ ਘੋੜੇ ਧਾਏ, ਜਿਹੜੇ ਇਸ ਦੇ ਟੁਕੜੇ ਹੋ ਗਏ ਮੁੜ ਕੇ ਨਾ ਫੇਰ ਥਿਆਏ। ਸੋ ਬਹੁਤ ਕਮਾਲ ਪੰਜਾਬੀ ਕੇ ਕਾਇਦੇ ਜਿੰਨੇ ਵੀ ਛਪੇ ਹੈ ਉਹਨਾਂ ਕੇ ਵਿੱਚ ਅੱਜ ਤੇ। ਸੋ ਭੁਝੰਗੀ ਪ੍ਰਕਾਸ਼ਨ ਤੇ ਬਈ ਇਹ ਕਿਤਾਬ ਜ਼ਰੂਰ ਮੰਗਾ ਕੇ ਪੜ੍ਹਿਓ ਥਮੇ। ਸੋ ਅੱਜ ਮਾਰਾ ਮਸਲਾ ਇਹੀ ਤਾਂ ਵੀ ਤੁਹਾਨੂੰ ਸ਼ਬਦਾਂ ਕੀ ਜਿਹੜੀ ਹੈ ਖੇਡਾਂ ਕੇ ਵਿੱਚ ਖਿਡਾਵਾਂ। ਦੂਸਰੀ ਆ ਗਈ ਜੀ ਕਿਹੜੀ ਹੈ ਉਸ
ਗੁਰਮੁਖੀ ਸੰਥਿਆ, ਰਵਾਇਤੀ ਗੁਰਮੁਖੀ ਸੰਥਿਆ।
ਪਹਿਲਾਂ ਨਿਹੰਗ ਪੜ੍ਹਾਈ ਕਰਦੇ ਤੇ ਨਹੀਂ ਸਕੂਲਾਂ ਵਿੱਚ।
ਹੂੰ
ਇੱਕ ਨਾ ਮੈਂ ਉਹ ਪੜ੍ਹ ਰਿਹਾ ਤਾ, ਬਲਵੰਤ ਗਾਰਗੀ ਨੇ ਦੱਸਿਆ ਵੀ ਜਦੋਂ ਮੈਂ ਸਕੂਲ ਮੈਂ ਜਾਇਆ ਕਰਦੇ ਜਦ ਕਿਹੜੇ ਲਿਖਣੇ ਨੂੰ, ਫਿਰ ਉਹ ਨਿਹੰਗ ਸਿੰਘ ਆਇਆ ਕਰਦਾ, ਉਹਨੇ ਨੇਜੇ ਗੱਲ ਕਹਿੰਦਾ ਊੜਾ ਪਾਇਆ ਧਰਤੀ ਪਰ।
ਕਿਰਪਾਲ ਸਿੰਘ ਸਰ ਵੀ ਸੁਣਾਉਂਦੇ ਹੁੰਦੇ ਨੇ। ਹੂੰ
ਮੇਰਾ ਖਿਆਲ ਹੈ ਇਹ ਉਹੀ ਨਜ਼ਾਰਾ ਰੂਪਾਂ ਇਸਕਾ ਇਸਕੀ ਕਿਆ ਉਹ ਹੈ, ਇਸਮੇਂ ਹੋਰ ਕਿਆ ਹੈ?
ਉਹੀ ਹੈ, ਉਹੀ ਹੈ। ਜਿਵੇਂ ਆਹ ਠੇਠ ਪੰਜਾਬੀ ਨੂੰ ਲੈ ਕੇ ਹੈ, ਇਹ ਆਪਣੀ ਗੁਰਬਾਣੀ ਨੂੰ ਲੈ ਕੇ ਹੈ।
ਹੂੰ ਗੁਰਬਾਣੀ ਸੰਥਿਆ,
ਹਾਂ, ਜਿਵੇਂ ਆਹ ਊੜਾ ਅਤੇ ਗੁਰਬਾਣੀ ਦੀ ਤੁਕ, ਗੁਰਮੁਖੀ ਸੰਥਿਆ ਜਿਹੜੀ ਪਹਿਲਾਂ ਰਵਾਇਤੀ ਦਿੰਦੇ ਹੁੰਦੇ ਸੀ, ਇਹ ਮਤਲਬ ਧਰਮ ਨੂੰ ਰਿਲੇਟਡ ਆ ਗਈ, ਆਪਣੇ ਸਿੱਖ ਧਰਮ ਨੂੰ ਰਿਲੇਟਡ ਇਹ।
ਗੁਰਮੁਖੀ ਦੀ ਸੰਥਿਆ ਹੈ। ਨਹੀਂ ਨਹੀਂ ਇੱਕ ਹੋਰ ਵੀ ਹੈ ਨਾ, ਜਿਹੜੀ ਪੱਟੀ ਬਾਣੀ ਗੁਰੂ ਸਾਹਿਬ ਨੇ ਲਿਖੀ ਉਸਮੇਂ ਸਾਰੇ ਅੱਖਰਾਂ ਕੇ ਉੱਪਰ ਹੈ। ਉਹ ਉਸਕੇ ਵਿੱਚ ਤੇ ਜਿਹੜਾ ਸਾਰਾ ਉਹਨਾਂ ਨੇ ਗੁਰੂ ਸਾਹਿਬ ਨੇ ਦੱਸਿਆ, ਊੜੈ ਉਪਮਾ ਤਾ ਕੀ ਕੀਜੈ ਜਾ ਕਾ ਅੰਤ ਨਾ ਪਾਇਆ, ਆੜਾ ਆਈੜੈ ਆਪ ਕਰੈ ਜਿਨ ਛੋਡੀ, ਜੋ ਕੁਛ ਕਰਨਾ ਸੋ ਕਰ ਰਿਹਾ। ਸੋ ਇਹ ਵੀ ਬਹੁਤ ਹੋਇਆ ਬਈ ਇਸ ਮਾ ਜਿਹੜੇ ਗੁਰਬਾਣੀ ਕੇ ਉਹ ਸਾਰੇ ਸ਼ਬਦ ਦਏ ਵੇ ਜਿਸ ਤੇ ਜਿਹੜੇ ਪਹਿਲੇ ਉਸ ਤੇ ਸ਼ੁਰੂ ਆ ਹਾਏ ਤੇ ਕੱਕੇ ਤੇ ਕਮਾਲਾਂ ਹੈ। ਦੁਨੀਆ ਦੇ ਵਿੱਚ ਨਾ ਬਹੁਤ ਸਾਰੀਆਂ ਬੋਲੀਆਂ ਜਿਨ੍ਹਾਂ ਕੇ ਪਾਸ ਲਿਪੀ ਨਹੀਂ, ਜਿਸ ਤਰ੍ਹਾਂ ਇਹ ਆਪਣੇ ਉੱਤਰ ਪੂਰਬ ਦੇ ਵਿੱਚ ਹੈ ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਇਹਨਾਂ ਵਾ ਇਹ ਅੰਗਰੇਜ਼ੀ ਦੇ ਵਿੱਚ ਆਪਣੀ ਬੋਲੀ ਲਿਖ ਰਹੇ ਹੈ। ਜਾਂ ਯੂਰਪ ਦੇ ਵਿੱਚ ਉਹ ਸਾਰੇ ਜਿਹੜੇ ਆਪਣੀ ਲਿਪੀ ਨਹੀਂ, ਅੰਗਰੇਜ਼ੀ ਕੀ ਲਿਪੀ ਦੇ ਵਿੱਚ ਇਹਨਾਂ ਨੇ ਇਟਾਲੀਅਨ ਲਿਖ ਰਹੇ ਹੈ, ਜਾਂ ਕੋਈ ਰੂਸ ਕੀ ਬੋਲੀ ਮੈਂ ਦੇਖਿਆ ਉਹ ਅੰਗਰੇਜ਼ੀ ਕੇ ਅੱਖਰ ਥੋੜ੍ਹੇ ਜਿਹੇ ਅਦਲੇ ਬਦਲੇ ਵੇ ਹੈ।
ਰੋਮਨ ਰੋਮਨ ਲਿਪੀ ਹੁੰਦੀ।
ਪਰ ਗੁਰਮੁਖੀ ਹਮਾਰੇ ਪਾਸ ਗੁਰੂ ਸਾਹਿਬ ਨੇ ਦਈ ਹੈ ਅਤੇ ਇਸ ਤੇ ਬੜਾ ਹਮਾਰੇ ਵਾਸਤੇ ਕੁਛ ਨਹੀਂ ਹੈਗਾ। ਹਾਂਜੀ,
ਗੱਡੀ ਦੀਆਂ ਕੂਕਾਂ
ਇਹ ਨਵੀਂ ਕਿਤਾਬ ਹੈ।
ਨਵੀਂ ਲਾਂਚ।
ਇਸਕਾ ਕਿਆ ਚੰਗੇੜਾ
ਇਹ ਤੁਸੀਂ ਦੱਸੋ, ਮੈਂ ਹਾਲੇ ਨਹੀਂ ਪੜ੍ਹੀ।
ਵੀ ਇਹ ਨਾ ਇੱਕ ਪਰਲੇ ਪੰਜਾਬ ਕੇ ਬੰਦੇ ਨੇ ਲਿਖੀ ਹੈ ਕਿਤਾਬ। ਇਸ ਮਾ ਨਾ ਪੂਰਾ ਪੰਜਾਬ ਗੱਡੀ ਦੇ ਵਿੱਚ ਬੰਦਾ ਜਾ ਰਿਹਾ, ਜਿਸ ਤਰ੍ਹਾਂ ਗੱਡੀ ਪਹੁੰਚ ਗਈ ਸਿਆਲਕੋਟ, ਅਤੇ ਸਿਆਲਕੋਟ ਜਾ ਕੇ ਫਿਰ ਬੰਦੇ ਨੇ ਦੱਸਿਆ ਪੂਰਨ ਭਗਤ ਕੌਣ ਤਾ, ਕਿੱਥੇ ਅਤੇ ਕਿਸ ਕਾ ਰਾਜ ਹੈਗਾ ਮੁੰਡਾ ਦਾ, ਕਿਆ ਹੋਇਆ। ਅਤੇ ਇਸਕੇ ਪਿੱਛੇ ਇੱਕ ਬਹੁਤ ਕਮਾਲ ਇਸਨੇ ਲਿਖਿਆ ਹੋਇਆ, ਚੇਲਿਆਂ ਵਾਲਾ ਪਿੰਡ ਜਿੱਥੇ ਸਿੰਘਾਂ ਔਰ ਫਰੰਗੀਆਂ ਦੀ ਜੰਗ ਹੋਈ ਤੀ, ਉਹਦੇ ਬਾਰੇ ਇੱਕ ਚੰਗਿਆੜਾ ਮੈਂ ਤੁਹਾਨੂੰ ਸੁਣਾ ਦਿਆਂ। ਕਹਿੰਦਾ ਚੇਲਿਆਂ ਵਾਲਾ ਹੁਣ ਇੱਕ ਗੁਮਨਾਮ ਜਿਹਾ ਪਿੰਡ ਹੈ। ਅੰਗਰੇਜ਼ਾਂ ਦਾ ਖਿਆਲ ਸੀ ਕਿ ਹਮੇਸ਼ਾ ਇੱਥੇ ਹੀ ਰਹਿਣਗੇ, ਸੋ ਉਹਨਾਂ ਨੇ ਜਿੱਤ ਦੀ ਯਾਦਗਾਰ ਵੀ ਬਣਾਈ ਅਤੇ ਆਉਣ ਜਾਣ ਲਈ ਰੇਲਵੇ ਸਟੇਸ਼ਨ ਵੀ।
ਸ਼ਾਮ ਢਲੇ ਚੇਲਿਆਂ ਵਾਲੇ ਬਾਗ 'ਚ ਸਿੱਖ ਸਿਪਾਹੀਆਂ ਦੀਆਂ ਰੂਹਾਂ ਇੱਕ ਦੂਜੇ ਨੂੰ ਪੁੱਛਦੀਆਂ ਨੇ ਕਿ ਜੇ ਇਹਨਾਂ ਦੇ ਬਾਲਾਂ ਨੇ ਕੈਨੇਡਾ ਤੇ ਵਲਾਇਤ ਜਾ ਕੇ ਵੱਸਣਾ ਸੀ ਤਾਂ ਇਹਨਾਂ ਜੰਗਾਂ ਯੁੱਧਾਂ ਦੀ ਕੀ ਜ਼ਰੂਰਤ ਸੀ। ਤਾਰੀਖੀ ਲਾਟ 'ਚੋਂ ਗੁਰੂ ਕੀ ਬਾਣੀ ਬੁਲੰਦ ਹੁੰਦੀ ਹੈ। ਸਿੱਖ ਸਿਪਾਹੀ ਇੱਕ ਦੂਸਰੇ ਨੂੰ ਗੈਰਤ ਨਾਲ ਵੇਖਦੇ ਨੇ। ਸਲੀਬ ਦੇ ਐਨ ਥੱਲੇ ਇੱਕ ਅੰਗਰੇਜ਼ ਸਿਪਾਹੀ ਲਗ ਲੰਗੜਾਉਂਦਾ ਹੋਇਆ ਇਹਨਾਂ ਕੋਲ ਆ ਕੇ ਬੈਠਦਾ ਅਤੇ ਦੱਸਦਾ ਹੈ ਕਿ ਕਿਸ ਤਰ੍ਹਾਂ ਹੁਣ ਪੰਜਾਬੀ ਜ਼ੁਬਾਨ ਵੀ ਕੈਂਬਰਿਜ ਦੇ ਪਾਠਾਂ ਦਾ ਹਿੱਸਾ ਹੈ ਅਤੇ ਪੂਰੇ ਵਲਾਇਤ 'ਚ ਪੜ੍ਹੀ ਲਿਖੀ ਬੋਲੀ ਅਤੇ ਸਮਝੀ ਜਾਂਦੀ ਹੈ। ਕੁਝ ਚਿਰ ਦੋਵੇਂ ਲੰਘੇ ਵੇਲੇ ਨੂੰ ਯਾਦ ਕਰਦੇ ਨੇ, ਜਦੋਂ ਲੋਕ ਆਦਤਾਂ ਬਦਲ ਲੈਂਦੇ ਸੀ ਪਰ ਸ਼ਹਿਰ ਗਰਾਂ ਅਤੇ ਯਾਰ ਨਹੀਂ ਬਦਲਦੇ ਸੀ। ਹੁਣ ਤਾਂ ਰੁਕਣਾ ਮੁਮਕਿਨ ਹੀ ਨਹੀਂ ਰਿਹਾ। ਇੰਨੇ ਨੂੰ ਦੂਰੋਂ ਰੇਲ ਦੀ ਕੂਕ ਸੁਣਾਈ ਦਿੰਦੀ ਹੈ। ਅੰਗਰੇਜ਼ ਸਿਪਾਹੀ ਉੱਠਦਾ ਅਤੇ ਹੌਲੀ ਹੌਲੀ ਬਾਣੀ ਪੜ੍ਹਦਾ ਸਲੀਬ ਦੀ ਓਟ 'ਚ ਗਾਇਬ ਹੋ ਜਾਂਦਾ। ਦਿਸੰਤਰ ਭਾਵੈ ਅੰਤਰ ਨਹੀਂ ਭਾਲੈ। ਉਹ ਜੋ ਦੇਸ਼ ਪ੍ਰਦੇਸ਼ ਘੁੰਮਦਾ ਪਰ ਆਪਣੇ ਅੰਦਰ ਨਹੀਂ ਵੇਖਦਾ। ਗੁਰੂ ਅਮਰਦਾਸ ਜੀ ਦਾ ਸ਼ਲੋਕ ਹੈ ਇਹ ਅਤੇ ਇਹਨੇ ਦਰਜ ਕੀਤਾ। ਇਹਦਾ ਨਾਂ ਬੰਦੇ ਦਾ ਮੁਹੰਮਦ ਹਸਨ ਮਿਰਾਜ। ਬਹੁਤ ਸ਼ਾਨਦਾਰ ਕਿਤਾਬ ਹੈ। ਇਸ ਮਾ ਪੰਜਾਬ ਕੀ ਸਟੇਸ਼ਨਾਂ, ਰੇਲ ਗੱਡੀ, ਇਤਿਹਾਸ ਵਿੱਚ ਲੋਕ ਧਾਰਾ ਕਮਾਲਾਂ ਕਰੀਆਂ ਬੰਦੇ ਨੇ। ਇਹ ਬੰਦਾ ਅੱਜ ਕੱਲ੍ਹ ਲੰਡਨ ਰਹਿ ਰਿਹਾ ਅਤੇ ਕਿਤਾਬ ਭਾਈ ਜ਼ਰੂਰ ਪੜ੍ਹਨ ਵਾਲੀ। ਤਾਂ ਮੈਂ ਅੱਜ ਆਇਆ ਉਰੇ ਕਿਉਂਕਿ ਨੇ ਜਿੰਨੀਆਂ ਵੀ ਕਿਤਾਬਾਂ ਲਿਖੀਆਂ ਨੇ ਪੰਜਾਬ ਕੀ ਰੂਹ ਨਾਲ ਜੁੜੀ ਵੀਆਂ ਕਿਤਾਬਾਂ, ਊਂ ਤਾਂ ਬਹੁਤ ਕਿਤਾਬ ਛਪ ਰਹੀਆਂ ਅਤੇ ਕੂੜਾ ਕਬਾੜ ਵੀ ਮੇਰੇ ਵਰਗੇ ਲਿਖੀ ਜਾ ਰਹੇ ਅਤੇ ਵਿਕ ਰਿਹਾ। ਹਾਂਜੀ,
ਲਓ ਜੀ, ਸਾਖੀ ਕਪੂਰੇ ਬਰਾੜ।
ਤੈਂ ਕੋਈ ਨਹੀਂ ਕਿਤਾਬ ਪੜ੍ਹੀ, ਮੈਂ ਹੀ ਦੱਸਾਂਗਾ।
ਤੁਸੀਂ ਦੱਸੋ ਜੀ।
ਚੌਧਰੀ ਕਪੂਰਾ ਬਰਾੜ ਕੇ ਬਾਰੇ ਮੈਂ ਕਿਹਾ ਜਾ ਕਿ ਗੁਰੂ ਸਾਹਿਬ ਨੂੰ ਨੇ ਗੁਰੂ ਸਾਹਿਬ ਮਾਲਵੇ ਦੇ ਵਿੱਚ ਗਏ ਤੇ ਕਿ ਉਹਨਾਂ ਨੇ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਭਾਈ ਇੱਥੇ ਹੁਣ ਮੁਗਲ ਫੌਜ ਚੜ੍ਹੀ ਆ ਰਹੀ ਹੈ, ਕੁਛ ਆਪਣਾ ਯੋਗਦਾਨ ਪਾਓ, ਸਿੰਘਾਂ ਕੇ ਗੈਲ ਖੜੋ। ਤਾਂ ਕਹੇ ਜੀ ਕਿ ਉਹਨਾਂ ਨੇ ਸਾਥ ਨਹੀਂ ਦਿਆ। ਪਰ ਇਸ ਕਿਤਾਬ ਦੇ ਵਿੱਚ ਕਪੂਰੇ ਬਰਾੜ ਕੀ ਜਿਹੜੀ ਅਸਲ ਸਾਖੀ ਹੈ ਵੀ ਕਪੂਰੇ ਬਰਾੜ ਨੇ ਗੁਰੂ ਪਰਿਵਾਰ ਨਾਲ ਜੁੜ ਕੇ ਕਿਸ ਤਰ੍ਹਾਂ ਬੜੇ ਬੜੇ ਕੰਮ ਕਰੇ, ਉਹ ਸਾਰਾ ਵੇਰਵਾ ਹੈ। ਅਤੇ ਅਸਲ ਮਾ ਜਿਹੜੇ ਮਾਲਵੇ ਕੇ ਜਿੰਨੇ ਵੀ ਬਰਾੜ ਹੈ ਜਾਂ ਸਿੱਧੂ ਨੇ, ਸਾਰੇ ਅਸਲ ਮਾ ਜੈਸਲਮੇਰ 'ਤੇ ਆਏ ਵੇ ਅਤੇ ਜੈਸਲਮੇਰ 'ਤੇ ਆਣੇ ਕਰਕੇ ਰਾਜਪੂਤੀ ਰ- ਪਰੰਪਰਾ ਇਹਨਾਂ ਕੀ ਪੁਰਾਣੀ ਜੈਸਲਮੇਰ ਜੁੜੀ, ਇਸ ਕਰਕੇ ਇਹਨੇ ਕਪੂਰੇ ਬਰਾੜ ਕੀ ਜਿਹੜੀ ਆ ਜਰਨੈਲ ਸਿੰਘ ਚਿੱਤਰਕਾਰ ਹੋਏ ਆ, ਉਹ ਤਾਂ ਚਲੇ ਗਏ ਦੁਨੀਆ ਦੇ ਪਿੱਛੇ ਆਪਣੇ ਕੈਨੇਡਾ ਵਿੱਚ, ਉਹਨਾਂ ਨੇ ਬਣਾਇਆ ਤਾ। ਉੱਪਰ 'ਤੇ ਸਾਰਾ ਸਿੱਖੀ ਸਰੂਪ ਵਾਲਾ ਜਿਹੜੀ ਦਾੜਾ ਹੈ ਉਹ ਰਾਜਪੂਤ ਰਵਾਇਤ ਮਾ ਇਸ ਤਰ੍ਹਾਂ ਹੋਏ ਤਾਂ ਉਹ ਬਣਾਇਆ। ਸੋ ਬਹੁਤ ਕਮਾਲਾਂ। ਲੈ ਚਿੜੀ ਵਾਲੀ ਕਾਂ ਫੜਾਈ।
ਹਾਂ, ਚਿੜੀ ਕਾਂ।
ਇੱਕ ਬਾਈ ਉਹ ਕਿਤਾਬ ਹੈਗੀ ਹੈ ਬਹੁਤ ਕਮਾਲਾਂ, ਇਸ ਵਿੱਚ ਤੈਂ ਪੜ੍ਹੀ ਹੈ ਜੋ?
ਹਾਂ, ਇਹ ਪੜ੍ਹੀ ਹੈ। ਛੋਟੇ ਹੁੰਦੇ ਵੀ ਸੁਣਦੇ ਹੁੰਦੇ ਸੀ ਆਪਾਂ ਚਿੜੀ ਕਾਂ, ਬਜ਼ੁਰਗ ਸੁਣਾਉਂਦੇ ਚਿੜੀ ਕਾਂ ਦੀ ਕਹਾਣੀ। ਇੱਕ ਸੀ ਚਿੜੀ ਅਤੇ ਇੱਕ ਸੀ ਕਾਂ। ਦੋਹਾਂ ਨੇ ਸਲਾਹ ਕੀਤੀ ਕਿ ਆਪਾਂ ਰਲ ਕੇ ਖਿਚੜੀ ਬਣਾਈਏ ਅਤੇ ਵੰਡ ਕੇ ਖਾਈਏ।
ਹੂੰ
ਚਿੜੀ ਨੇ ਕਾਂ ਨੂੰ ਕਿਹਾ, ਮੈਂ ਦਾਲ ਲਿਆਉਂਦੀ ਹਾਂ ਅਤੇ ਤੂੰ ਚੌਲ ਲੈ ਕੇ ਆ। ਚਿੜੀ ਤਾਂ ਉੱਡ ਕੇ ਜੱਟ ਦੇ ਵਿਹੜੇ ਵਿੱਚ ਗਈ ਅਤੇ ਵਿਹੜੇ ਵਿੱਚ ਪਏ ਮੂੰਗੀ ਦੇ ਬੋਹਲ 'ਚੋਂ ਦਾਣਾ ਚੁੱਕ ਲਿਆਈ।
ਹੂੰ
ਪਰ ਕਾਂ ਨੇ ਬੜੀ ਮੁਸ਼ਕਲ ਨਾਲ ਝੋਨੇ ਦਾ ਖੇਤ ਲੱਭਿਆ ਅਤੇ ਚੌਲਾਂ ਦਾ ਦਾਣਾ ਲੈ ਕੇ ਆਇਆ। ਚਿੜੀ 'ਤੇ
ਯਾਰ ਇਹ ਇੱਕ ਗੱਲ ਹੋਰ ਵੀ ਹੈ, ਕਹਾਣੀ ਤਾਂ ਬਹੁਤ ਕਮਾਲ ਹੈ, ਛਾਪੀ ਬਹੁਤ ਵਧੀਆ, ਖਰਚਾ ਵੀ ਕਰਿਆ, ਜਿਲਦ ਮੋਟੀ ਮੋਟੀ ਜਿਹੀ ਇੱਕ ਦੂਸਰੇ ਕਾਗਜ਼ ਹੈ।
ਹੂੰ ਹਾਂ, ਇਹ ਤੇ ਮਤਲਬ ਜਵਾਕਾਂ ਵਾਸਤੇ ਜੇ ਪਾਣੀ ਪੂਣੀ ਡੋਲ ਦੇਣ, ਜਿਵੇਂ ਜਵਾਕ ਖਰਾਬ ਕਰਦੇ ਹੁੰਦੀ ਨਹੀਂ ਖਰਾਬ ਹੈ।
ਅੱਛਾ, ਪਾਣੀ ਗੇਰ ਦੋ ਚਾਹੇ।
ਹੂੰ
ਹੂੰ, ਬਹੁਤ ਵਧੀਆ ਵੀ, ਚੰਗਿਆੜਾ ਇਹ ਵੀ ਬਹੁਤ ਸ਼ਾਨਦਾਰ ਹੈ।
ਨਾਲ ਨਾਲ ਚਿੱਤਰ ਵੀ ਛਪੇ ਹੋਏ ਨਾ, ਕਈ ਵਾਰ ਪੜ੍ਹਨਾ ਨਹੀਂ ਆਉਂਦਾ, ਚਿੱਤਰਾਂ ਤੋਂ ਸਮਝ ਆ ਜਾਂਦਾ ਜਵਾਕਾਂ ਨੂੰ।
ਹੁਣ ਬਾਈ ਉਹ ਜਿਹੜੇ ਬਲੈਤੀ ਸਕੂਲਾਂ ਪੜ੍ਹੇ, ਉਹ ਕਹਿ ਰਿਹਾ ਵੀ ਖੱਬਾ ਸੱਜਾ ਕਿਹੜਾ ਹੈ ਬਸ, ਤੇ ਇੱਥੇ ਬੋਲ ਦਾ ਕਿਆ ਪਤਾ ਲੱਗਿਆ, ਬੋਲ ਕਿਆ ਚੀਜ਼ ਹੈ।
ਹੂੰ ਹੂੰ
ਚਲੋ ਮੂਰਤ ਦੇਖ ਕੇ ਪਤਾ ਲੱਗ ਜਾਏਗਾ। ਚਿੜੀਆਂ ਤਾਂ ਹੈਗੀਆਂ ਨੇ ਹੁਣ, ਹੈ ਥਾਰੇ ਯਾਰ ਚਿੜੀਆਂ ਵੀ ਸਾਰੇ ਹੈਗੀ ਚਿੜੀਆਂ ਹੈਗੀਆਂ ਦਿਖਦੀਆਂ, ਸ਼ੁਕਰ ਹੈ ਕਿਤੇ ਕਿਤੇ ਚਿੜੀਆਂ ਹੈਗੀਆਂ।
ਨਾ ਹੈਗੀਆਂ ਕਿਤੇ
ਸੰਤਾਲੀ ਤੋਂ ਚੁਰਾਸੀ ਤੱਕ ਆਹ ਜਗਤਾਰਜੀਤ ਸਿੰਘ ਉਹਨੇ ਵੀ ਚਿੱਤਰਕਾਰ ਹੈ ਬਹੁਤ ਵਧੀਆ, ਇਹਨਾਂ ਨੇ ਸੰਤਾਲੀ ਤੇ ਚੁਰਾਸੀ ਤੱਕ ਜਿਹੜੀ ਚਿੱਤਰਕਾਰੀ ਹੈ ਪੰਜਾਬ ਦੀ, ਉਸਕੇ ਬਾਰੇ ਮੈਂ ਇੱਕ ਕਿਤਾਬ ਹੈ।
ਕਿਤੇ। ਚੁਰਾਸੀ।
ਅਤੇ ਬਹੁਤ ਇਸਮੇਂ ਇਹੋ ਜਿਹੀਆਂ ਚਿੱਤਰ ਹੈ ਪੁਰਾਣੇ ਕਿ ਉਹਨਾਂ ਦੀ ਵਿਆਖਿਆ ਕਰੀ ਵੀ ਹੈ। ਇਸ ਵਿੱਚ ਜਿਹੜੇ ਪੰਜਾਬ ਕੇ ਉਸ ਟਾਈਮ ਕੇ ਚਿੱਤਰਕਾਰ ਹੈ ਜਿਹੜੇ ਜਿੰਨੇ ਵੀ ਹੋਏ ਆ, ਉਹਨਾਂ ਦਾ ਵੇਰਵਾ ਇਕੱਲੇ ਇਕੱਲੇ ਦਾ ਵੀ ਕਿਹੜਾ ਕਿਹੜਾ ਬੰਦਾ, ਸਤੀਸ਼ ਗੁਜਰਾਲ ਹੈ, ਕ੍ਰਿਸ਼ਨ ਖੰਨਾ ਹੈ, ਇਹਨਾਂ ਨੇ ਕਿਸ ਤਰ੍ਹਾਂ ਉਸ ਮੁੱਦਿਆਂ 'ਤੇ ਪੇਂਟਿੰਗਾਂ ਕਰੀਆਂ ਆਪਣੀਆਂ। ਉਹ ਦੇਖ ਲਿਆ ਕਿਆ ਕਮਾਲ ਹੈ,
ਹੂੰ
ਬਹੁਤ ਕਮਾਲ। ਚਿੱਤਰਕਾਰ ਕਿਰਪਾਲ ਸਿੰਘ ਪੰਜਾਬ ਕੇ ਜਿਹੜੇ ਸਿੱਖੀ ਕਲ ਜੁੜੀ ਵੀ ਜਿੰਨੀਆਂ ਵੀ ਉਹਨਾਂ ਪੇਂਟਿੰਗ ਤਸਵੀਰਾਂ ਬਣਾਈਆਂ ਇਹਨਾਂ ਨੇ, ਇਹਨਾਂ ਕੀ ਕਿਤਾਬ ਹੈ ਜਿਹਨਾਂ ਕੇ ਬਾਰੇ ਮਾ ਕਮਾਲ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਕੇ ਬਾਰੇ ਮਾ, ਭਾਈ ਮਣੀ ਸਿੰਘ ਕੀ ਸ਼ਹੀਦੀ, ਉਹ ਸਾਰੀਆਂ ਵਿਆਖਿਆਵਾਂ ਇਸ ਕਿਤਾਬ ਦੇ ਵਿੱਚ ਵੀ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਇਹ ਸਾਰਾ ਕੁਛ ਬਣਾਇਆ ਅਤੇ ਤਸਵੀਰ ਜਿਹੜੀ ਕਿਆ ਕਹਿ ਰਹੀ ਹੈ, ਭਾਈ ਤਾਰੂ ਸਿੰਘ ਕੀ ਸ਼ਹਾਦਤ। ਸੋ ਲੈ ਵੀ ਭੱਜੀ ਕੀ ਦੁਕਾਨ ਪਰ ਤੇ ਮੈਂ ਕਿਤਾਬਾਂ ਲੈ ਸਕਾਂ।
ਜਾਂ ਕੁਰੀਅਰ ਕਰਵਾ ਸਕਦੇ ਹੋ,
ਕੋਰੀਅਰ ਕਿਆ ਆਪਣੇ ਕੋਰੀਅਰ ਨਹੀਂ, ਉਹ ਕਿਸ ਤਰ੍ਹਾਂ ਔਨਲਾਈਨ
ਔਨਲਾਈਨ ਮੰਗਵਾ ਸਕਦੇ ਹੋ ਕਿਤੇ ਵੀ।
ਪੇਜ ਕਿਆ ਦੱਸਿਆ ਤੈਂ?
ਭੱਜੀ ਕਿਤਾਬ ਘਰ। ਅਤੇ ਇਹਦਾ ਰੇਟ ਵੀ ਦੱਸ ਦਈਏ ਪਹਿਲੀ ਕਿਤਾਬ ਦਾ ਸਾਢੇ ਤਿੰਨ ਸੌ ਰੇਟ ਹੈ ਇਹਦਾ, ਵਿਦ ਡਾਕ ਖਰਚਾ ਲਾ ਕੇ।
ਹੂੰ ਹੂੰ ਦਾ ਖਰਚੇ ਹੀ ਗੈਲ।
ਹੂੰ
ਦੇਖੋ ਅਬ ਤੋਂ ਪਤਾ ਕਿਆ, ਕੋਈ ਮੇਰੇ ਵਰਗਾ ਰਹਿ ਗਿਆ ਜਿਸ ਪ੍ਰਕਾਰ ਨਹੀਂ, ਸਾਰੇ ਬੰਦਿਆਂ ਕਾ ਕਾਰ ਹੈ ਅਤੇ ਜਿਹਨਾਂ ਕੋਲ ਕਾਰ ਹੈ ਉਹ ਕਹਾਂ, ਜਿਹਨਾਂ ਕੋਲ ਕਾਰ ਨਹੀਂ ਉਹ ਗਰੀਬ ਹੈ। ਸੋ ਫਿਰ ਗਰੀਬਾਂ ਮਤ ਮੇਰੇ ਵਰਗੇ ਆ ਗਏ, ਸਾਰੇ ਬੰਦੇ ਅਮੀਰ ਹੈ। ਇਸ ਕਰਕੇ ਕਿਤਾਬਾਂ ਜ਼ਰੂਰ ਜਿਹੜਾ ਆਪਣੇ ਨਿਆਣਿਆਂ ਨੂੰ ਦਿਓ, ਕਿਉਂਕਿ ਨਿਆਣਿਆਂ ਨੂੰ ਗੁਰਦਾਸ ਮਾਨ ਨੂੰ ਗੱਦਾਰ ਕਹਿਣਾ ਤਾਂ ਬਹੁਤ ਸੌਖਾ ਕਹਿ ਤੇ ਬੜੀ ਵਧੀਆ ਤਾਂ ਮੈਂ ਪੰਜਾਬੀ ਗੱਲ ਪਿਆਰ ਕਰਾਂ, ਪਰ ਜੇ ਥਾਰੇ ਨਿਆਣਿਆਂ ਨੂੰ ਗਿਣਤੀ ਨਹੀਂ ਆਉਂਦੀ ਫਿਰ ਆਪਾਂ ਹਿਸਾਬ ਲਾ ਕੇ ਦੇਖੋ ਆਪਾਂ ਕੌਣ ਹੋਏ ਵਿੱਚ ਆਪਾਂ ਸਾਰੇ, ਉਹ ਤਾਂ ਕਹਿ ਤਾ ਉਹਨੂੰ ਨਹੀਂ। ਜੇ ਮਾਰੇ ਨਿਆਣਿਆਂ ਨੂੰ ਪੰਜਾਬ ਦੇ ਵਿੱਚ ਜੰਮੇ ਨਿਆਣੇ ਨੂੰ ਪੰਜਾਬੀ ਮਾ ਨਹੀਂ ਪਤਾ ਅਠਾਸੀ ਕਿੰਨੇ ਹੈ, ਸੱਤਰ ਕਿੰਨੇ ਹੈ ਅਤੇ ਸਤੱਤਰ ਕਿੰਨੇ ਹੈ, ਦੋ ਵਾਲਾ ਪਹਾੜਾ ਨਹੀਂ ਆਉਂਦਾ। ਅਤੇ ਜਿਹੜੀ ਮੈਂ ਬਾਤ ਕਰ ਰਿਹਾ ਅੱਜ ਕੱਲ੍ਹ ਸਕੂਲਾਂ ਮਾ ਦਾਖਲਿਆਂ ਦੇ ਮੇਰੇ ਵਰਗੇ ਨੂੰ ਫੋਨ ਕਰਾਂ ਬੰਦੇ ਵੀ ਮਾਰੇ ਨਿਆਣੇ ਨੂੰ ਫਲਾਣੇ ਬੁੱਚੜਖਾਨੇ ਮੈਂ ਦਾਖਲ ਕਰ। ਰਾਜਪੁਰਾ ਕਿੰਨੇ ਸਕੂਲ ਹੈ, ਕਿੰਨੇ ਕਾ ਸਾਰੇ ਜਿਹੜੇ ਅੰਗਰੇਜ਼ੀ ਮੈਂ ਪੜ੍ਹਾ ਰਹੇ ਹੈ, ਹਿੰਦੀ ਮੈਂ ਬੁਲਾ ਰਹੇ ਦੇ ਲੋਕ ਬੰਦੇ ਹੱਥ ਬੰਨ੍ਹ ਕੇ ਪੈਸੇ ਭਰ ਰਹੇ ਹੈ ਅਤੇ ਫੇਸਬੁੱਕ ਪਰ ਲਿਖ ਰਹੇ ਹੈ ਗੁਰਦਾਸ ਮਾਨ ਗੱਦਾਰ ਹੈ।
ਬਹੁਤ ਵਧੀਆ ਥਮੇ ਜੇ ਗੁਰਦਾਸ ਮਾਨ ਨੂੰ ਗਦਾਰ ਕਹਿੰਦੇ ਕਾ ਦਲੇਰੀ ਕਰਾਂ ਤਾਂ ਉੱਥੇ ਵੀ ਖੜੋ ਫਿਰ, ਜਿੱਥੇ ਉਹ ਥਾਰੇ ਗੁਰੂ ਸਾਹਿਬ ਕੀ ਬਾਣੀ ਨੂੰ, ਬੋਲੀ ਨੂੰ ਸ਼ਰੇਆਮ ਰੱਦ ਕਰ ਰਹੇ ਹੈ, ਉੱਥੇ ਤਾਂ ਕੁਸਕਦਾ ਨਹੀਂ ਕੋਈ ਜਾ ਕੇ, ਤੇ ਫੇਸਬੁੱਕ ਪਰ ਹੀਰੋ ਬਣੇ ਵੇ ਮੇਰੇ ਵਰਗੇ। ਸੋ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਅੱਜ ਸੁਣਿਆ, ਥਾਰਾ ਸ਼ੁਕਰਾਨਾ ਹੈ। ਤੇ ਕਿਤਾਬਾਂ ਕਾ ਜਿਹੜਾ ਮੈंने ਦੱਸਿਆ, ਇਸਕਾ ਕੋਈ ਇਸ ਬਾਤ ਕਾ ਲੇਗਾ ਦੇਗਾ ਨਹੀਂ ਵੀ ਕੋਈ ਕੂੜ ਦਾ ਪ੍ਰਚਾਰ ਕਰ ਰਹੇ ਮੈਂ। ਇਹ ਬਹੁਤ ਸ਼ਾਨਦਾਰ ਕਿਤਾਬਾਂ ਦੀਆਂ, ਤਾਂ ਮੈਂ ਅੱਜ ਦੱਸਿਆ ਵੀ ਜਿਹੜੇ ਬੰਦੇ ਨੇ ਕਿਤਾਬਾਂ ਪੜ੍ਹਨੀਆਂ, ਵਧੀਆ ਕਿਤਾਬਾਂ, ਅੱਜ ਕੱਲ੍ਹ ਸਮੱਸਿਆ ਵੀ ਕਿੱਥੇ ਦੇ ਮਿਲੇ। ਮੇਰਾ ਬਾਬੇ ਜਗਦੀਪ ਸਿੰਘ ਤਿੰਨੇ ਕਿਤਾਬਾਂ ਬਹੁਤ ਸ਼ਾਨਦਾਰ ਹੈ, ਪੜ੍ਹੋ ਲੈ ਕੇ ਆਪ ਪੜ੍ਹੋ, ਨਿਆਣਿਆਂ ਨੂੰ ਨੇ ਕਿਤਾਬਾਂ ਜਿਹੜੀ ਮੈਂ ਦੱਸੀਆਂ, ਖਾਸ ਕਰਕੇ ਠੇਠ ਪੰਜਾਬੀ ਵਾਲੀ ਆਪਣੇ ਗੁਰਮੁਖੀ ਸੰਥਿਆ, ਸਭ ਤੋਂ ਵੱਧ ਗੁਰਮੁਖੀ ਮਾਰੀ ਸਾਰ ਹੈਗਾ। ਜੇ ਮਤਲਬ ਕਿ ਮੈਨੂੰ ਗੁਰਮੁਖੀ ਮਾਰੇ ਨਿਆਣੇ ਨੂੰ ਨਹੀਂ ਆਉਂਦੀ ਤਾਂ ਉਹ ਇੱਕ ਚੀਜ਼ ਨਹੀਂ ਹੈ ਵੀ ਉਹਨੂੰ ਗੁਰਮੁਖੀ ਨਹੀਂ ਆਈ, ਉਹਨੂੰ ਗੁਰਬਾਣੀ ਤੇ ਸਭ ਕਾਸੇ ਟੁੱਟ ਗਿਆ ਉਹ, ਸਮਝ ਲੈ ਵੀ ਉਹ ਆਪਣੇ ਖਾਤਮੇ ਕਨੀ ਤੁਰ ਪਈ ਅਗਲੀ ਪੀੜ੍ਹੀ। ਖਾਤਮੇ ਕਨੀ ਤੁਰ ਪਈ ਹੈ ਨਾ। ਪੰਜਾਬ ਮਾ ਦਸ ਪੰਦਰਾਂ ਲੱਖ ਨਿਆਣਾ। ਤੇ ਇੱਕ ਦਿਨ ਮੈਂ ਤੁਹਾਨੂੰ ਇੱਕ ਬਹੁਤ ਬਾਤ ਸੁਣਾਵਾਂ, ਮੈਂ ਕਿਸੇ ਘਰਾਂ ਬੈਠਾ ਤਾ ਪਿੰਡ ਦੇ ਵਿੱਚ, ਉੱਥੇ ਨਿਆਣੇ ਖੇਡ ਰਹੇ ਤੇ ਬਾਰੀ ਦੇਣ, ਮਨਵੀਰ ਨਿਆਣੇ ਬਾਰੀ ਦੇਣ ਖੇਡ ਰਹੇ ਤੇ, ਇੱਕ ਨਿਆਣਾ ਬਾਰੀ ਦੇ ਰਿਹਾ, ਆਪਾਂ ਨਾ ਲੁਕਣ ਵਿੱਚ ਹੀ ਖੇਲੇ ਤੇ ਆਪਾਂ ਕਿਸੇ ਤਖਤੇ 'ਤੇ ਵੀ ਉਹ ਲੁਕ ਰਹੇ ਆ ਵੀ ਇੱਕ ਦੋ ਤਿੰਨ ਦਸ ਤੱਕ ਨਹੀਂ, ਨਿਆਣਾ ਕਿਆ ਕਹਿ ਰਿਹਾ ਉੱਥੇ, ਐਸਾ ਬੰਪ ਚੱਲ ਰਹੇ ਤੇ one two three four five. Punjab ਕੇ ਪਿੰਡਾਂ ਦੇ ਵਿੱਚ ਨਿਆਣਾ ਗਿਣਤੀ ਨਹੀਂ ਜਾਣਦਾ। ਸੋ ਰੱਬ ਮਾਨੂੰ ਸਮੱਤ ਬਖਸ਼ਿਆ ਵੀ ਹਮੇਂ ਗੁਰਮੁਖੀ ਨਹੀਂ ਮੁੜਿਆ ਮੈਂ, ਨਹੀਂ ਤਾਂ ਬਹੁਤ ਬੜੇ ਸੰਤਾਪ ਦੇ ਵਿੱਚ ਲੰਘਣਾ ਪਏਗਾ। ਪਹਿਲਾਂ ਜਿਹੜਾ ਹਮਲਾ ਹੋਆ, ਸ਼ਬਦ ਖੋਲੇ ਜਾਂ ਥਾਰੀ ਅਗਲੀਆਂ ਪੀੜ੍ਹੀਆਂ ਤੇ, ਬਸ ਉਹ ਪਤਾ ਹੁੰਦਾ ਜਿਹੜਾ ਸ਼ਬਦ ਨਹੀਂ ਰਹੇ ਉਹ ਖਤਮ ਹੋ ਜਾਣਾ। ਤੇ ਗੁਰੂ ਸਾਹਿਬ ਨੇ ਮੈਨੂੰ ਸ਼ਬਦ ਦਿਆ, ਸ਼ਬਦ ਤੇ ਬਿਨਾਂ ਮਾਰੀ ਮੁਕਤੀ ਨਹੀਂ ਹੈਗੀ। ਬਹੁਤ ਸ਼ੁਕਰਾਨਾ ਜਿਹਨਾਂ ਨੇ ਮੈਨੂੰ ਸੁਣਿਆ। ਬਹੁਤ ਕਿਤਾਬਾਂ ਭੱਜੀ ਕਾ ਨੰਬਰ ਆ ਗਿਆ, ਵਰਕਾ ਆ ਗਿਆ, ਫੋਨ ਆ ਗਿਆ, ਉੱਥੇ ਮੰਗਾ ਸਕੋ।